ਹਾਈ ਅਲਰਟ ਹੈ, ਐਂਟੀ ਡਰੋਨ ਟੈਕਨੋਲੋਜੀ ਵਰਤੀ ਜਾ ਰਹੀ ਹੈ, ਬਾਰਡਰ ਬਿਲਕੁਲ ਸੀਲ ਨੇ। ਜਿਹੜੇ ਸੁਰੱਖਿਆ ਬਲ ਨੇ ਉਹਨਾਂ ਨੇ ਅੱਜ ਕੁਝ ਅੱਤਵਾਦੀਆਂ ਦੇ ਘਰ ਢਾਏ ਵੀ ਨੇ ਤੇ ਇਸ ਨੂੰ ਲੈ ਕੇ ਕਾਰਵਾਈ ਹੈ ਜਿਹੜੀ ਉਹ ਸ਼ੁਰੂ ਹੋ ਚੁੱਕੀ ਹੈ।
ਪ੍ਰਧਾਨ ਮੰਤਰੀ ਨੂੰ ਸੁਨੇਹਾ ਦੇਣ ਦੀ ਕੋਸ਼ਿਸ਼ ਕਰ ਰਿਹਾ ਸਾਰਾ ਦੇਸ਼ ਕਿ ਅਸੀਂ ਤੁਹਾਡੇ ਨਾਲ ਹਾਂ, ਇਸ ਮਾਮਲੇ ਤੇ ਕਾਰਵਾਈ ਹੋਣੀ ਚਾਹੀਦੀ ਹੈ।
ਜੀ।
ਹਾਲਾਂਕਿ ਪ੍ਰਧਾਨ ਮੰਤਰੀ ਨੇ ਵੀ ਸਪਸ਼ਟ ਸੁਨੇਹਾ ਦਿੱਤਾ ਹੈ ਕਿ ਬਖਸ਼ੇ ਨਹੀਂ ਜਾਣਗੇ, ਜਿਨ੍ਹਾਂ ਨੇ ਕਾਰਵਾਈ ਕੀਤੀ ਉਹਨਾਂ ਨੂੰ ਮਿੱਟੀ 'ਚ ਮਿਲਾ ਦਿੱਤਾ ਜਾਏਗਾ।
rahulgandhi ਜੋ ਕਿ ਵਿਰੋਧੀ ਧਿਰ ਦੇ ਲੀਡਰ ਨੇ, ਉਹ ਵੀ ਅੱਜ ਕਸ਼ਮੀਰ ਪਹੁੰਚੇ, ਜਿੱਥੇ ਉਹਨਾਂ ਨੇ ਜ਼ਖਮੀਆਂ ਦੇ ਨਾਲ ਮੁਲਾਕਾਤ ਕੀਤੀ ਹੈ ਤੇ ਉਹ ਵੀ ਹਾਲਾਤਾਂ ਹਾਲਾਤਾਂ ਨੂੰ ਉੱਥੇ ਸਮਝਣ ਦੀ ਕੋਸ਼ਿਸ਼ ਕਰ ਰਹੇ ਨੇ।
ਧਿਰਾਂ ਹੈਗੀਆਂ, ਉਹਨਾਂ ਨਾਲ ਗੱਲਬਾਤ ਕਰ ਰਿਹਾ। ਚੰਗੀ ਗੱਲ ਹੈ, ਵਿਰੋਧੀ ਧਿਰ ਦੇ ਆਗੂ ਦੀ ਭੂਮਿਕਾ ਉਸਾਰੂ ਹੋਣੀ ਚਾਹੀਦੀ ਜਿਹੜੀ ਇਸ ਸੰਕਟ ਦੀ ਘੜੀ ਚੋਂ ਨਿਭਾ ਰਿਹਾ। ਇਸ ਤਰ੍ਹਾਂ ਦੀ ਤਵੱਕੋ ਹੀ ਕੀਤੀ ਜਾਂਦੀ ਹੈ।
ਦੂਜੇ ਪਾਸੇ ਜੋ ਗ੍ਰਹਿ ਮੰਤਰੀ ਨੇ ਉਹਨਾਂ ਨੇ ਸਾਰੇ ਸੂਬਿਆਂ ਦੇ ਸਾਰੇ ਮੁੱਖ ਮੰਤਰੀਆਂ ਦੇ ਨਾਲ ਫੋਨ ਤੇ ਗੱਲਬਾਤ ਕੀਤੀ ਹੈ ਤੇ ਸਖਤ ਸੁਨੇਹੇ ਦੇ ਦਿੱਤੇ ਨੇ।
ਉਹ ਸਾਰੇ ਮੁਲਕ ਦੇ ਜਿਹੜੇ ਮੁੱਖ ਮੰਤਰੀ ਹੈ, ਆਗੂ ਹੈ, ਉਹਨਾਂ ਨਾਲ ਸੰਪਰਕ ਰੱਖ ਰਹੇ ਹੈ ਔਰ ਕਿਸੇ ਤਰੀਕੇ ਨਾਲ ਵੀ ਪਾਕਿਸਤਾਨ ਦੀ ਕੋਈ ਵੀ ਉਹ ਕਹਿੰਦੇ ਚਾਲ ਜਿਹੜੀ ਹੈਗੀ ਹੈ ਉਹਨੂੰ ਕਾਮਯਾਬ ਨਹੀਂ ਹੋਣ ਦਿੱਤਾ ਜਾਏਗਾ।
ਜਿਸ ਤਰ੍ਹਾਂ ਇਹ ਸਾਰਾ ਕੁਝ ਹੋਇਆ, ਇਹ ਲਸ਼ਕਰ ਤੋਇਬਾ ਨੂੰ ਜ਼ਿੰਮੇਵਾਰ ਠਹਿਰਾਇਆ ਤੇ ਨਾਲ ਨਾਲ ਉਹਨਾਂ ਪਾਕਿਸਤਾਨ ਨੂੰ ਇਹ ਕਿਹਾ ਕਿ ਪਾਕਿਸਤਾਨ ਦੀ ਸਰਕਾਰ ਇਸ ਦੇ ਲਈ ਕੰਮ ਕਰੇ ਤੇ ਅੱਤਵਾਦ ਨੂੰ ਖਤਮ ਕਰੇ।
ਮੁਲਕ ਹੈਗੇ ਵੱਖ ਵੱਖ, ਵੱਡੇ ਮੁਲਕ ਹੈ, ਛੋਟੇ ਮੁਲਕ ਹੈ, ਵੱਡੀ ਗਿਣਤੀ ਸਾਰੇ ਮੁਲਕਾਂ ਵੱਲੋਂ ਜੋ ਅੱਤਵਾਦੀਆਂ ਵੱਲੋਂ ਇਹ ਕਾਰਾ ਘਿਨਾਉਣਾ ਕਾਰਾ ਕੀਤਾ ਗਿਆ, ਉਹਦੀ ਨਿਖੇਧੀ ਕੀਤੀ ਗਈ ਹੈ।
ਸਤਿ ਸ਼੍ਰੀ ਅਕਾਲ ਜੀ, news ਬਿਹਾਈਂਡ news ਦੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਭ ਸਿੱਧੂ। ਇਸ ਪ੍ਰੋਗਰਾਮ ਦੇ ਜ਼ਰੀਏ ਗੱਲਬਾਤ ਕਰਦੇ ਹਾਂ ਕੁਝ ਉੱਭਰਦੇ ਅਹਿਮ ਵਿਸ਼ਿਆਂ ਦੇ ਉੱਪਰ, ਹਰ ਰੋਜ਼ ਤੁਹਾਡੇ ਨਾਲ ਸਾਂਝ ਪਾਉਣੇ ਆ। ਹਰ ਵਾਰ ਦੀ ਤਰ੍ਹਾਂ ਮੇਰੇ ਨਾਲ ਨੇ ਸਾਡੇ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਸਿੱਧੂ ਜੀ, ਸਵਾਗਤ ਕਰਦੇ ਹਾਂ। ਬਹੁਤ ਬਹੁਤ ਸਵਾਗਤ ਹੈ ਸਿੱਧੂ ਸਾਹਿਬ ਤੁਹਾਡਾ।
ਮਿਹਰਬਾਨੀ ਭਰਾ, ਤੁਹਾਨੂੰ ਤੇ ਦਰਸ਼ਕਾਂ ਨੂੰ ਨੇ ਸਤਿਕਾਰ ਨਾਲ ਸਤਿ ਸ਼੍ਰੀ ਅਕਾਲ।
ਜੀ।
ਲਓ ਸਵਾਲ।
ਜੀ ਸਿੱਧੂ ਸਾਹਿਬ, ਸਭ ਤੋਂ ਪਹਿਲਾਂ ਗੱਲ ਆਪਾਂ ਕਰਾਂਗੇ ਸਾਬਕਾ ਜਥੇਦਾਰ ਗਿਆਨੀ ਰਘਬੀਰ ਸਿੰਘ ਹੁਣਾਂ ਦੀ। ਉਹਨਾਂ ਦੇ ਅਪਮਾਨ ਦਾ ਇੱਕ ਮਾਮਲਾ ਸਾਹਮਣੇ ਆਇਆ ਜੋ ਕਿ ਇੱਕ ਏਅਰਲਾਈਨ ਦੇ ਵੱਲੋਂ ਕੀਤਾ ਗਿਆ, ਜਿਸ ਤੋਂ ਬਾਅਦ ਮਾਮਲਾ ਕਾਫੀ ਭਖਿਆ ਤੇ ਹੁਣ ਸਿਆਸੀ ਲੀਡਰ ਨੇ ਜੋ ਉਹ ਵੀ ਇਸ ਦੇ ਵਿੱਚ ਕੁੱਦ ਚੁੱਕੇ ਨੇ ਤੇ ਇਸ ਮਾਮਲੇ ਦੀ ਨਿਖੇਧੀ ਹੋ ਰਹੀ ਹੈ। ਕੀ ਇਹ ਪੂਰਾ ਮਾਮਲਾ, ਜ਼ਰੂਰ ਜਾਣਕਾਰੀ ਦਿਓ।
ਦੇਖੋ, ਅਕਾਲ ਤਖਤ ਸਾਹਿਬ ਦੇ ਸਾਬਕਾ ਜਥੇਦਾਰ ਗਿਆਨੀ ਰਘਬੀਰ ਸਿੰਘ ਤੇ ਹੁਣ ਵੀ ਦਰਬਾਰ ਸਾਹਿਬ 'ਚ ਆਪਣੀ ਜ਼ਿੰਮੇਵਾਰੀ ਸੇਵਾ ਨਿਭਾ ਰਹੇ ਹੈ।
ਤੇ ਇੱਦਾਂ ਦੀ ਧਾਰਮਿਕ ਹਸਤੀ ਨੂੰ ਏਅਰ ਇੰਡੀਆ ਜਿਹੜੀ ਹੈਗੀ ਹੈ, ਉਹਨਾਂ ਦੇ ਅਧਿਕਾਰੀਆਂ ਵੱਲੋਂ, ਮੁਲਾਜ਼ਮ ਵੱਲੋਂ ਜਿਸ ਕਦਰ ਉਹਨਾਂ ਦੇ ਨਾਲ ਮਾੜਾ ਵਤੀਰਾ ਕੀਤਾ ਗਿਆ, ਮੈਂ ਕਹਿੰਦਾ ਕਿ ਇਸ ਤੋਂ ਸ਼ਰਮਨਾਕ ਗੱਲ ਕੋਈ ਹੋ ਨਹੀਂ ਸਕਦੀ। ਆਖਰਕਾਰ ਅਸੀਂ ਜਦੋਂ ਵੱਡੀਆਂ ਹਸਤੀਆਂ ਦੇ ਸਤਿਕਾਰ ਦੀ ਗੱਲ ਕਰਦੇ ਹਾਂ, ਖਾਸ ਤੌਰ ਤੇ ਜਦੋਂ ਹਵਾਈ ਜਹਾਜ਼ਾਂ 'ਚ ਲੋਕ ਸਫ਼ਰ ਕਰਦੇ ਆ, ਉਹਨਾਂ ਦੇ ਦਰਜਾ ਬਦਰਜਾ ਸੀਟਾਂ ਜਿਹੜੀਆਂ ਬੈਠਣ ਨੂੰ ਹੁੰਦੀਆਂ, ਉਹਦੇ ਮੁਤਾਬਕ ਜੀ ਵੀ ਆਪਾਂ ਗੱਲ ਕਰੀਏ ਤਾਂ ਇੰਨਾ ਕੁ ਧਿਆਨ ਤਾਂ ਬਣਦਾ ਹੀ ਹੈ ਕਿ ਜਿਹੜਾ ਜਿਸ ਤਰ੍ਹਾਂ ਦੀ ਸਤਿਕਾਰਤ ਹਸਤੀ ਹੈ ਤੇ ਉਸ ਸਤਿਕਾਰ ਦੇ ਨਾਲ ਹੀ ਉਹਨਾਂ ਨੂੰ ਸੀਟ ਦਿੱਤੀ ਜਾਵੇ, ਉਤਰੇ ਉਹਨਾਂ ਨਾਲ ਵਤੀਰਾ ਕੀਤਾ ਜਾਵੇ। ਬਹੁਤ ਹੀ ਮੰਦਭਾਗੀ ਗੱਲ ਹੈ। ਉਹਨਾਂ ਨੂੰ ਹਾਲਾਂਕਿ ਜਾਣਕਾਰੀ ਸੀ ਕਿ ਕੌਣ ਹਸਤੀ ਹੈ, ਕੌਣ ਉਹਨਾਂ ਦੇ ਨਾਲ ਸਫ਼ਰ ਕਰ ਰਿਹਾ, ਇਹਦੇ ਬਾਵਜੂਦ ਵੀ ਨਾ ਤਾਂ ਫਿਰ ਉਹ ਜਹਾਜ਼ ਚੜ੍ਹੇ, ਤਿੰਨ ਚਾਰ ਘੰਟੇ ਉਹਨਾਂ ਨੂੰ ਬਾਹਰ ਜਿਹੜਾ ਬੈਠਣਾ ਪਿਆ, ਉਹਨਾਂ ਦਾ ਸਮਾਨ ਨਹੀਂ ਦਿੱਤਾ ਗਿਆ ਸਹੀ ਢੰਗ ਨਾਲ, ਉਹਨਾਂ ਦਾ ਵਰਤਾਰਾ ਜਿਹੜਾ ਸੀ ਉਹ ਵੀ ਮੰਦਭਾਗਾ ਸੀ। ਇਸ ਨੂੰ ਲੈ ਕੇ ਕਾਫੀ ਵੱਡਾ ਰੋਸ ਜਿਹੜਾ ਸਿੱਖ ਜੱਗ ਦੇ ਅੰਦਰ ਪਾਇਆ ਜਾ ਰਿਹਾ ਕਿ ਕਿਸ ਤਰ੍ਹਾਂ ਦਾ ਵਤੀਰਾ ਇਹ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਰਜਿੰਦਰ ਸਿੰਘ ਧਾਮੀ, ਉਹਨਾਂ ਨੇ ਇਸ ਵਤੀਰੇ ਦੀ ਨਿਖੇਧੀ ਕੀਤੀ ਹੈ ਕਿ ਕਿਉਂ ਇਸ ਤਰ੍ਹਾਂ ਦਾ ਵਤੀਰਾ ਸਾਡੀ ਜਿਹੜੀ ਸਤਿਕਾਰਤ ਹਸਤੀ ਹੈ ਉਹਨਾਂ ਨਾਲ ਅਪਣਾਇਆ ਗਿਆ। ਇੰਨਾ ਹੀ ਨਹੀਂ, ਅਕਾਲ ਤਖਤ ਦੇ ਜਿਹੜੇ ਮੌਜੂਦਾ ਜਥੇਦਾਰ ਹੈ ਗੜਗੱਜ ਸਾਹਿਬ, ਉਹਨਾਂ ਵੱਲੋਂ ਵੀ ਇਸ ਦਾ ਸਖਤ ਨੋਟਿਸ ਲਿਆ ਗਿਆ ਔਰ ਕਿਹਾ ਗਿਆ ਕਿ ਜਿਹੜੇ ਦੋਸ਼ੀ ਮੁਲਾਜ਼ਮ ਹੈ ਜਾਂ ਅਧਿਕਾਰੀ ਹੈ ਏਅਰ ਇੰਡੀਆ ਦੇ, ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ। ਔਰ ਇੱਕ ਹੋਰ ਅਹਿਮ ਗੱਲ ਇਹ ਵੀ ਹੈ, ਕਈ ਵਾਰ ਤਾਂ ਧਾਰਮਿਕ ਮਾਮਲਿਆਂ 'ਚ ਧਾਰਮਿਕ ਹਸਤੀਆਂ ਵੱਲੋਂ ਨੋਟਿਸ ਲਿਆ ਜਾਂਦਾ ਹੈ, ਪਰ ਜਿਹਦੀ ਆਪਾਂ ਗੱਲ ਕਰ ਰਹੇ ਹਾਂ ਮੁੱਖ ਮੰਤਰੀ ਭਗਵੰਤ ਮਾਨ, ਉਹਨਾਂ ਨੇ ਵੀ ਸਖਤ ਨੋਟਿਸ ਲਿਆ ਇਸ ਗੱਲ ਦਾ ਔਰ ਕੇਂਦਰ ਸਰਕਾਰ ਤੋਂ ਮੰਗ ਕੀਤੀ ਹੈ ਕਿ ਜਿਹੜੀ ਵੀ ਏਅਰ ਇੰਡੀਆ ਦੇ ਅਧਿਕਾਰੀ ਹੈ ਉਹਨਾਂ ਦੇ ਵਿਰੁੱਧ ਕਾਰਵਾਈ ਕੀਤੀ ਜਾਵੇ। ਗਿਆਨੀ ਰਘਬੀਰ ਸਿੰਘ ਸਤਿਕਾਰਤ ਹਸਤੀ ਹੈ, ਸਿੱਖ ਜੱਗ ਦੀ, ਅਕਾਲ ਤਖਤ ਦੇ ਜਥੇਦਾਰ ਰਹੇ ਹੈ, ਹੁਣ ਵੀ ਸੇਵਾ ਨਿਭਾ ਰਹੇ ਹੈ। ਇਸ ਕਦਰ ਉਹਨਾਂ ਨਾਲ ਵਰਤਾਰਾ ਜਿਹੜਾ ਕਦਾਚਿਤ ਵੀ ਬਰਦਾਸ਼ਤ ਨਹੀਂ ਕੀਤਾ ਜਾ ਸਕਦਾ। ਪਰ ਮੈਂ ਇਹ ਗੱਲ ਜ਼ਰੂਰ ਕਹਿਣੀ ਚਾਹਾਂਗਾ, ਇਹਦੇ ਬਾਰੇ ਤਾਂ ਕੋਈ ਦੋ ਰਾਏ ਨਹੀਂ ਕਿ ਜਿਹੜਾ ਜਿਨ੍ਹਾਂ ਨੇ ਵੀ ਇੱਦਾਂ ਦਾ ਮਾੜਾ ਵਤੀਰਾ ਕੀਤਾ ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ। ਸਾਡੀ ਸਤਿਕਾਰਯੋਗ ਹਸਤੀ ਹੈ, ਇਹਦੇ ਬਾਰੇ ਕੋਈ ਦੋ ਰਾਏ ਨਹੀਂ। ਪਰ ਇੱਕ ਸਵਾਲ ਮੇਰੇ ਮਨ 'ਚ ਰਹਿ ਰਹਿ ਕੇ ਆ ਰਿਹਾ ਸੀ, ਮੈਂ ਦਰਸ਼ਕਾਂ ਨਾਲ ਜ਼ਰੂਰ ਸਾਂਝਾ ਕਰਨਾ ਚਾਹਾਂਗਾ। ਆਪਾਂ ਏਅਰ ਇੰਡੀਆ ਦੀ ਤਾਂ ਗੱਲ ਕੀਤੀ ਹੈ ਕਿ ਸੀਟ ਦੇ ਮਾਮਲੇ ਨੂੰ ਲੈ ਕੇ ਉਹਨਾਂ ਨੇ ਮਾੜਾ ਵਤੀਰਾ ਕੀਤਾ, ਪਰ ਸਿੱਖ ਜੱਗ ਦੀ ਜਦੋਂ ਆਪਾਂ ਗੱਲ ਕਰਦੇ ਹਾਂ ਤੇ ਜਿਨ੍ਹਾਂ ਨੇ ਇਹਨਾਂ ਨੂੰ ਅਕਾਲ ਤਖਤ ਦੇ ਰੁਤਬੇ ਤੇ ਬਿਠਾਇਆ, ਕਿਸ ਕਦਰ ਹਟਾਇਆ, ਕਿਧਰੇ ਗੱਲ ਤਾਂ ਉਹ ਵੀ ਬਣਦੀ ਹੈ। ਜਦੋਂ ਤੁਸੀਂ ਆਪਣਿਆਂ ਨਾਲ ਆਪ ਹੀ ਇਹੋ ਜਿਹਾ ਵਤੀਰਾ ਕਰੋਗੇ ਤਾਂ ਫਿਰ ਕਹਿੰਦੇ ਬੇਗਾਨਿਆਂ ਤੋਂ ਤੁਸੀਂ ਕੀ ਆਸ ਕਰ ਸਕਦੇ ਆ। ਇਸੇ ਕਰਕੇ ਕਿਸੇ ਕਵੀ ਨੇ ਲਿਖਿਆ, ਕਹਿੰਦੇ ਕੋਈ ਇੱਦਾਂ ਦਾ ਹੀ ਕੋਈ ਜਿਹੜਾ ਬੰਦਾ ਭੱਦਰਪੁਰਸ਼ ਸੀਗਾ, ਉਹਦੇ ਕਿਸੇ ਨੇ ਫੁੱਲ ਮਾਰਿਆ ਤਾਂ ਉਹਨੂੰ ਬੜੀ ਚੀਸ ਹੋਈ ਇਸ ਗੱਲ ਦੀ, ਤੇ ਉਹਨੂੰ ਪੁੱਛਿਆ ਤੇਰੇ ਤਾਂ ਪੱਥਰ ਵੀ ਮਾਰਿਆ ਤਾਂ ਤਾਂ ਤੈਨੂੰ ਕਦੇ ਚੀਸ ਨਹੀਂ ਹੋਈ, ਫੁੱਲ ਮਾਰੇ ਦੀ ਕਿਉਂ ਚੀਸ ਹੈ? ਉਹ ਕਹਿੰਦਾ ਜੇ ਆਪਣਾ ਫੁੱਲ ਵੀ ਮਾਰੇ ਤਾਂ ਉਹਦੀ ਵੀ ਚੀਸ ਹੁੰਦੀ ਹੈ। ਸੋ ਜਦੋਂ ਆਪਣੇ ਹੀ ਨਾ ਆਪਣੇ ਸਿੰਘ ਸਾਹਿਬਾਨ ਦਾ ਸਤਿਕਾਰ ਕਰਨਗੇ ਤਾਂ ਏਅਰ ਇੰਡੀਆ 'ਚ ਫਿਰ ਇਸ ਤਰ੍ਹਾਂ ਦਾ ਵਤੀਰਾ ਜਿਹੜਾ ਕਿ ਆਪਾਂ ਨਿੰਦਾ ਕਰਦੇ ਹਾਂ, ਹੋਣਾ ਨਹੀਂ ਚਾਹੀਦਾ।
ਪਰ ਮੈਂ ਕਹਿੰਦਾ ਕਿ ਸਾਨੂੰ ਆਪਣੀ ਪੀੜ੍ਹੀ ਹੇਠਾਂ ਵੀ ਸੋਟਾ ਫੇਰਨਾ ਚਾਹੀਦਾ ਹੈ। ਜੇ ਅਸੀਂ ਸਿੰਘ ਸਾਹਿਬਾਨ ਨੂੰ ਇਸ ਤਰ੍ਹਾਂ ਹੀ ਅਸੀਂ ਮਹਿਸੂਸ ਕਰਾਵਾਂਗੇ ਤੇ ਇਸ ਤਰ੍ਹਾਂ ਹੀ ਸਿੱਖ ਜਗਤ ਦੇ ਅੰਦਰ ਇਸ ਇਸ਼ੂ ਨੂੰ ਲਵਾਂਗੇ ਕਿ ਜਿਵੇਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੁਲਾਜ਼ਮ ਹੈ ਜਾਂ ਜਿੱਦਾਂ ਸਰਕਾਰ ਹੈ, ਇੱਕ ਅਹੁਦੇ ਤੋਂ ਦੂਜੇ ਅਹੁਦੇ ਤੇ ਬਦਲੀ ਕਰਤੀ, ਅੱਜ ਬਠਿੰਡੇ 'ਚ ਹੈ, ਕੱਲ੍ਹ ਜਿਹੜਾ ਮੁਕਤਸਰ 'ਚ ਹੋਣਗੇ ਤੇ ਅਗਲੇ ਦਿਨ ਫਿਰੋਜ਼ਪੁਰ 'ਚ ਹੋਣਗੇ। ਜੇ ਤਾਂ ਇੱਦਾਂ ਦੀਆਂ ਬਦਲੀਆਂ ਕਰਨੀਆਂ, ਇੱਦਾਂ ਲਾਹੁਣਾ ਤੇ ਹਟਾਉਣਾ, ਫਿਰ ਏਅਰ ਇੰਡੀਆ ਦਾ ਜਿਹੜਾ ਜਿਹੜਾ ਆਪਾਂ ਇਤਰਾਜ਼ ਕਰ ਰਹੇ ਹਾਂ ਉਹਦੇ ਨਾਲ ਉਹਨੂੰ ਜਸਟੀਫਾਈ ਤਾਂ ਨਹੀਂ ਕੀਤਾ ਜਾ ਸਕਦਾ, ਤਾਂ ਬਿਲਕੁਲ ਅਸੀਂ ਕਹਿੰਦੇ ਕਿ ਗਲਤ ਗੱਲ ਹੈ। ਪਰ ਸਾਨੂੰ ਆਪ ਵੀ ਸਮਝਣਾ ਚਾਹੀਦਾ, ਸਮਝਣ ਦੀ ਲੋੜ ਹੈ ਕਿ ਅਜਿਹਾ ਸੁਨੇਹਾ ਜਦੋਂ ਘਰ 'ਚੋਂ ਹੀ ਜਾਏਗਾ, ਕਹਿੰਦੇ ਜੇ ਘਰ ਵਾਲੇ ਨਹੀਂ ਸਤਿਕਾਰ ਕਰਨਗੇ ਤਾਂ ਬਾਹਰਲੇ ਕਿੱਦਾਂ ਸਤਿਕਾਰ ਕਰਨਗੇ। ਸੋ ਜੇ ਸਿੱਖ ਜਗਤ ਅੱਗੇ ਵੱਡਾ ਸਵਾਲ ਹੈ, ਐਸਜੀਪੀਸੀ ਦੇ ਪ੍ਰਧਾਨ ਨੇ ਗੱਲ ਕੀਤੀ ਹੈ, ਅਕਾਲ ਤਖਤ ਦੇ ਜਥੇਦਾਰ ਨੇ ਗੱਲ ਕੀਤੀ ਹੈ, ਮੁੱਖ ਮੰਤਰੀ ਭਗਵੰਤ ਮਾਨ ਨੇ ਗੱਲ ਕੀਤੀ ਹੈ, akalidal ਦੇ ਪ੍ਰਧਾਨ ਨੇ ਗੱਲ ਕੀਤੀ ਹੈ, ਵਾਜਬ।
ਜੀ ਜੀ ਬਿਲਕੁਲ।
ਪਰ ਕਿਧਰੇ ਜਵਾਬ ਤਾਂ ਇਹ ਵੀ ਪੁੱਛਿਆ ਜਾਣਾ ਚਾਹੀਦਾ ਹੀ ਹੈ ਕਿ ਅਕਾਲ ਤਖਤ ਦੇ ਜਥੇਦਾਰ ਦੇ ਅਹੁਦੇ ਤੋਂ ਗਿਆਨੀ ਰਘਬੀਰ ਸਿੰਘ ਨੂੰ ਜਿਸ ਢੰਗ ਨਾਲ ਹਟਾਇਆ ਗਿਆ, ਇਹ ਤੋਂ ਪਹਿਲਾਂ ਜਿਹੜੇ ਗਿਆਨੀ ਹਰਪ੍ਰੀਤ ਸਿੰਘ ਜਿਹੜੇ ਦਮਦਮਾ ਸਾਹਿਬ ਦੇ ਜਥੇਦਾਰ ਸੀ ਉਹਨਾਂ ਨੂੰ ਹਟਾਇਆ ਗਿਆ, ਤੇ ਬਾਹਰ ਜਦੋਂ ਦੁਨੀਆ 'ਚ ਵਿਚਰਨਗੇ ਤਾਂ ਉਹਨਾਂ ਦਾ ਰੁਤਬਾ ਉਹੀ ਹੋਏਗਾ ਨਾ ਜਿਸ ਰੁਤਬੇ ਦਾ ਸੁਨੇਹਾ ਤੁਸੀਂ ਦੇਣ ਦੀ ਕੋਸ਼ਿਸ਼ ਕੀਤੀ ਹੈ।
ਹੂੰ
ਕਿਧਰੇ ਸਾਨੂੰ ਆਪਣੇ ਗਿਰਵਾਨ 'ਚ ਵੀ ਝਾਤੀ ਮਾਰਨ ਦੀ ਜ਼ਰੂਰਤ ਹੈ ਇਸ ਮੁੱਦੇ ਨੂੰ ਲੈ ਕੇ। ਜੀ
ਜੀ ਬਿਲਕੁਲ। ਸੋ ਰਘਬੀਰ ਸਿੰਘ ਹੁਣਾਂ ਦੇ ਨਾਲ, ਗਿਆਨੀ ਸਾਹਿਬ ਹੁਣਾਂ ਦੇ ਨਾਲ ਇਕੱਲੇ ਉਹ ਨਹੀਂ, ਹੋਰ ਵੀ ਕਈ ਯਾਤਰੀ ਸਨ ਜਿਨ੍ਹਾਂ ਨੇ ਉਹ ਮੁੱਦਾ ਚੁੱਕਿਆ, ਤਾਂ ਉਹਨਾਂ ਦੇ ਨਾਲ ਵੀ ਦੁਰਵਿਵਹਾਰ ਹੈ ਜਿਹੜਾ ਉਹ ਕੀਤਾ ਗਿਆ, ਜਿਸ ਤੋਂ ਬਾਅਦ ਲਗਾਤਾਰ ਮਾਮਲਾ ਭਖਦਾ ਜਾ ਰਿਹਾ। ਅੱਗੇ ਵਧਦੇ ਹਾਂ ਤੇ ਗੱਲ ਕਰਦੇ ਹਾਂ ਹਮਲੇ ਦੀ। ਜਿਸ ਤਰ੍ਹਾਂ ਦਾ ਹਮਲਾ ਕਸ਼ਮੀਰ ਦੇ ਵਿੱਚ ਹੋਇਆ ਸਿੱਧੂ ਸਾਹਿਬ, ਉਸ ਨੂੰ ਲੈ ਕੇ ਹੁਣ ਬਿਲਕੁਲ ਹਾਈ ਅਲਰਟ ਹੈ, ਐਂਟੀ ਡਰੋਨ ਟੈਕਨੋਲੋਜੀ ਵਰਤੀ ਜਾ ਰਹੀ ਹੈ, ਬਾਰਡਰ ਬਿਲਕੁਲ ਸੀਲ ਨੇ। ਜਿਹੜੇ ਸੁਰੱਖਿਆ ਬਲ ਨੇ ਉਹਨਾਂ ਨੇ ਅੱਜ ਕੁਝ ਅੱਤਵਾਦੀਆਂ ਦੇ ਘਰ ਢਾਏ ਵੀ ਨੇ ਤੇ ਇਸ ਨੂੰ ਲੈ ਕੇ ਕਾਰਵਾਈ ਹੈ ਜਿਹੜੀ ਉਹ ਸ਼ੁਰੂ ਹੋ ਚੁੱਕੀ ਹੈ। ਕਿਵੇਂ ਦੇਖਦੇ ਹੋ ਇਸ ਨੂੰ?
ਦੇਖੋ, ਜਿੱਥੋਂ ਤੱਕ ਅੱਤਵਾਦੀਆਂ ਦੇ ਖਿਲਾਫ ਕਾਰਵਾਈ ਦਾ ਸਵਾਲ ਹੈ, ਪੂਰੇ ਮੁਲਕ ਨੇ ਸੁਨੇਹਾ ਦਿੱਤਾ ਸਰਕਾਰ ਨੂੰ, ਜਿਹੜੀ ਪ੍ਰਧਾਨ ਮੰਤਰੀ ਨਰਿੰਦਰ modi ਦੀ ਅਗਵਾਈ 'ਚ ਚੱਲ ਰਹੀ ਸਰਕਾਰ ਹੈ, ਇਸ ਮਾਮਲੇ ਸਾਰਾ ਮੁਲਕ ਉਹਨਾਂ ਦੇ ਨਾਲ ਖੜਾ, ਇਹਦੇ ਬਾਰੇ ਕੋਈ ਦੋ ਰਾਏ ਨਹੀਂ।
ਜੀ,
ਇੱਕ ਦਿਨ ਪਹਿਲਾਂ ਸ਼ਾਮੀ ਜਿਹੜੀ ਹੈਗੀ ਹੈ ਵੱਖ-ਵੱਖ ਪਾਰਟੀਆਂ ਦੀ ਤਰ੍ਹਾਂ ਦੀ ਕਾਨਫਰੰਸ ਜਿਹੜੀ ਹੈਗੀ ਹੈ, ਉਹਨਾਂ ਦੀ ਮੀਟਿੰਗ ਵੀ ਹੋਈ।
ਹੂੰ
ਜਿਹੜਾ ਰਾਜਨਾਥ ਸਿੰਘ ਕੈਬਨਿਟ ਮੰਤਰੀ ਨੇ, ਰੱਖਿਆ ਮੰਤਰਾਲਾ ਉਹਨਾਂ ਕੋਲ, ਉਹਨਾਂ ਵੱਲੋਂ ਬਕਾਇਦਾ ਮੀਟਿੰਗ ਦੀ ਅਗਵਾਈ ਕੀਤੀ ਗਈ, ਉਹਨਾਂ ਦੀ ਪ੍ਰਧਾਨਗੀ ਹੇਠਾਂ ਹੋਈ। ਉੱਥੇ ਵੀ ਇਹੀ ਸੁਨੇਹਾ ਦਿੱਤਾ ਗਿਆ, ਚਾਹੇ congress ਹੈ, ਦੂਜੀਆਂ ਧਿਰਾਂ, ਸਾਰਿਆਂ ਨੇ ਇੱਕਮਤ ਹੋ ਕੇ ਕਿਹਾ ਕਿ ਇਸ ਮੁੱਦੇ ਤੇ ਅਸੀਂ ਤੁਹਾਡੇ ਨਾਲ ਹਾਂ, ਸਾਰਾ ਮੁਲਕ ਨਾਲ ਹੈ। ਇਹ ਵੱਖਰੀ ਗੱਲ ਹੈ ਕਿ ਮੀਟਿੰਗ ਦੇ ਅੰਦਰ ਸੁਰੱਖਿਆ ਮਾਮਲਿਆਂ ਨੂੰ ਲੈ ਕੇ ਕਈ ਗਲਤੀਆਂ ਕੁਤਾਹੀਆਂ ਜਿਹੜੀਆਂ ਹੋਈਆਂ ਉਹਨਾਂ ਦੇ ਸਵਾਲ ਵੀ ਹੈ, ਸਰਕਾਰ ਨੇ ਮੰਨਿਆ ਵੀ ਹੈ ਕਿ ਕਈ ਪੱਧਰ ਦੇ ਉੱਤੇ ਗਲਤੀ ਹੋਈ ਹੈ। ਪਰ ਇਸ ਮਾਮਲੇ 'ਚ ਜਦੋਂ ਮੁਲਕ ਇਕੱਠਾ ਹੋਣ ਦੀ ਗੱਲ ਕੀਤੀ ਜਾਂਦੀ ਹੈ ਤਾਂ ਹੁਣ ਅੱਤਵਾਦੀਆਂ ਦੇ ਖਿਲਾਫ ਕਾਰਵਾਈ ਹੋਣੀ ਸੁਭਾਵਿਕ ਹੈ। ਜਿਸ ਕਦਰ ਅੱਜ ਰਿਪੋਰਟਾਂ ਆ ਰਹੀਆਂ ਜੰਮੂ ਕਸ਼ਮੀਰ ਦੇ ਵਿੱਚ, ਜਿਸ ਤਰ੍ਹਾਂ ਉਹਨਾਂ ਦੇ ਕਈ ਘਰਾਂ ਦੇ ਉੱਤੇ ਜਿਹੜਾ ਹੈਗਾ ਬੁਲਡੋਜ਼ਰ ਚਲਾਏ ਜਾ ਰਹੇ ਆ, ਕਾਰਵਾਈਆਂ ਕੀਤੀਆਂ ਜਾ ਰਹੀਆਂ, ਕਾਫੀ ਵੱਡੀ ਪੱਧਰ ਤੇ ਜਿਹੜੇ ਕਿਧਰੇ ਜਿਨ੍ਹਾਂ ਦੇ ਅੱਤਵਾਦੀ ਨਾਲ ਲਿੰਕ ਹੈ ਜਾਂ ਸੰਬੰਧ ਹੈ ਉਹਨਾਂ ਦੀ ਫੜੋ ਫੜੀ ਦਾ ਵੀ ਮਾਮਲਾ ਹੈ।
ਪਰ ਇਹ ਸਾਰੇ ਕਾਸੇ ਦੇ ਚੱਲਦਿਆਂ ਮੁਲਕ ਦੇ ਅੰਦਰ ਵੀ ਇੱਕ ਗੁੱਸੇ ਦੀ ਲਹਿਰ ਉਸੇ ਤਰੀਕੇ ਨਾਲ ਪਾਈ ਜਾ ਰਹੀ ਹੈ। ਅੱਜ ਵੀ ਦਿੱਲੀ ਦੇ ਅੰਦਰ ਕਾਰੋਬਾਰੀਆਂ ਵੱਲੋਂ, ਵੱਖ-ਵੱਖ ਤਰ੍ਹਾਂ ਵੱਲੋਂ ਬਹੁਤ ਵੱਡਾ ਡੈਮੋਨਸਟ੍ਰੇਸ਼ਨ, ਪ੍ਰਦਰਸ਼ਨ ਕੀਤਾ ਗਿਆ। ਸਾਰਿਆਂ ਦੀ ਇੱਕੋ ਹੀ ਗੱਲ ਹੈ ਕਿ ਪ੍ਰਧਾਨ ਮੰਤਰੀ ਨੂੰ ਸੁਨੇਹਾ ਦੇਣ ਦੀ ਕੋਸ਼ਿਸ਼ ਕਰ ਰਿਹਾ ਸਾਰਾ ਦੇਸ਼ ਕਿ ਅਸੀਂ ਤੁਹਾਡੇ ਨਾਲ ਹਾਂ, ਇਸ ਮਾਮਲੇ ਤੇ ਕਾਰਵਾਈ ਹੋਣੀ ਚਾਹੀਦੀ ਹੈ।
ਜੀ।
ਹਾਲਾਂਕਿ ਪ੍ਰਧਾਨ ਮੰਤਰੀ ਨੇ ਵੀ ਸਪਸ਼ਟ ਸੁਨੇਹਾ ਦਿੱਤਾ ਹੈ ਕਿ ਬਖਸ਼ੇ ਨਹੀਂ ਜਾਣਗੇ, ਜਿਨ੍ਹਾਂ ਨੇ ਕਾਰਵਾਈ ਕੀਤੀ ਉਹਨਾਂ ਨੂੰ ਮਿੱਟੀ 'ਚ ਮਿਲਾ ਦਿੱਤਾ ਜਾਏਗਾ।
ਹੂੰ
ਪਰ ਸਵਾਲ ਇਹ ਹੈ ਕਿ ਜਿੱਥੋਂ ਇਹ ਕਿਧਰ, ਹਾਲਾਂਕਿ ਸਿੱਧੇ ਤੌਰ ਤੇ ਪ੍ਰਧਾਨ ਮੰਤਰੀ ਨੇ ਪਾਕਿਸਤਾਨ ਦਾ ਨਾਂ ਨਹੀਂ ਲਿਆ, ਪਰ ਉਹਨੇ ਇਹ ਗੱਲ ਜ਼ਰੂਰ ਕਹੀ ਕਿ ਜਿੱਥੇ ਕਿਧਰੇ ਸਾਜ਼ਿਸ਼ ਘੜੀ ਗਈ ਹੈ, ਸਬਕ ਉਹਨਾਂ ਨੂੰ ਵੀ ਸਿਖਾਇਆ ਜਾਏਗਾ। ਸੋ ਜਿਹਨਾਂ ਸਬਕ ਸਿਖਾਉਣਾ, ਉਹ ਆਪ ਵੀ ਇਹੋ ਜਿਹੀਆਂ ਗੱਲਾਂ ਕਰ ਰਹੇ ਆ।
ਜੀ।
ਹੁਣ ਦੇਖੋ, ਕੇਂਦਰ ਸਰਕਾਰ ਨੇ ਜਿਹੜਾ ਫੈਸਲਾ ਲਿਆ, ਸਿੰਧੂ ਜਲ ਸਮਝੌਤਾ, ਉਸ ਨੂੰ ਰੱਦ ਕੀਤਾ ਹੈ, ਤਾਂ ਪਾਕਿਸਤਾਨ ਨੇ ਕਿਹਾ ਕਿ ਜੀ ਰੱਦ ਨਹੀਂ ਕਰ ਸਕਦੇ, ਇਹ ਤਾਂ ਤੁਸੀਂ ਜੰਗ ਵਰਗੀ ਸਥਿਤੀ ਪੈਦਾ ਕਰ ਰਹੇ ਹੋ। ਇਸ ਤਰੀਕੇ ਦੇ ਨਾਲ ਜਿਹੜਾ ਹੈਗਾ ਏਅਰ ਸਪੇਸ ਜਿਹੜੀ ਹੈਗੀ ਪਾਕਿਸਤਾਨ ਦੀ, ਉਹਨਾਂ ਨੇ ਕਿਹਾ ਕਿ ਭਾਰਤ ਦਾ ਜਹਾਜ਼ ਸਾਡੇ ਏਅਰ ਸਪੇਸ ਦੀ ਉਲੰਘਣਾ ਨਹੀਂ ਕਰ ਸਕਦਾ, ਉੱਥੋਂ ਦੀ ਨਿਕਲ ਨਹੀਂ ਸਕਦਾ। ਇੱਦਾਂ ਦੀਆਂ ਕਿ ਹੋਰ ਪਾਬੰਦੀਆਂ ਦਾ ਵੀ ਉਹਨਾਂ ਨੇ ਜ਼ਿਕਰ ਕੀਤਾ ਹੈ। ਆਪਾਂ ਵਾਹਗਾ ਤੇ ਬਾਰਡਰ ਜਿਹੜਾ ਹੈਗਾ ਉੱਥੇ ਕਾਰੋਬਾਰ ਬੰਦ ਕਰਨ ਦੀ ਗੱਲ ਕੀਤੀ ਸੀ, ਉਹਨਾਂ ਨੇ ਕਿਹਾ ਕਿ ਅਸੀਂ ਸਾਰੇ ਬਾਰਡਰ ਦੇ ਉੱਤੇ ਹੀ ਪੂਰੇ ਭਾਰਤ ਦੇ ਨਾਲ ਆਪਣਾ ਕਾਰੋਬਾਰ ਬੰਦ ਕਰਦੇ ਹਾਂ। ਇੱਦਾਂ ਦੇ ਸੁਨੇਹੇ ਦਿੰਦਿਆਂ ਨਾਲ ਇਹ ਵੀ ਕਹਿੰਦੇ ਕਿ ਸਾਡਾ ਕੋਈ ਇਹਦੇ 'ਚ ਕੋਈ ਹੱਥ ਨਹੀਂ ਗਾ, ਕੋਈ ਲੈਣਾ ਦੇਣਾ ਨਹੀਂ। ਪਰ ਇਹਦੇ ਬਾਵਜੂਦ ਮੁਲਕ ਦੇ ਅੰਦਰ ਇੱਕ ਵੱਡਾ ਰੋਸ ਹੈ ਇਸ ਗੱਲ ਦਾ, ਇਸ ਮਾਮਲੇ 'ਚ ਜਿਸ ਕਦਰ ਬੇਰਹਿਮੀ ਦੇ ਨਾਲ ਕਤਲੋਗਾਰਤ ਹੋਈ ਹੈ ਪਹਿਲਗਾਮ ਦੇ ਵਿੱਚ, ਲੋਕਾਂ ਨੂੰ ਮਾਰਿਆ ਗਿਆ, ਔਰ ਕੇਵਲ ਮਾਰਿਆ ਹੀ ਨਹੀਂ ਸਗੋਂ ਮੁਲਕ ਦੇ ਅੰਦਰ ਇੱਕ ਵੱਖਰੀ ਤੌਰ ਦੀ ਵਖਰੇਵੇਂ ਖੜੇ ਕਰਨ ਦੀ, ਅੱਗ ਲਾਉਣ ਦੀ ਕੋਸ਼ਿਸ਼ ਵੀ ਕੀਤੀ ਗਈ ਹੈ। ਦੇਖੋ, ਜਿਹੜਾ ਸ਼ੈਤਾਨ ਹੈ, ਅੱਤਵਾਦੀ ਹੈ, ਉਹ ਕੋਈ ਵੀ ਲਫ਼ਜ਼ ਵਰਤੇ, ਉਹਨਾਂ ਲਫ਼ਜ਼ਾਂ ਦਾ ਸਾਨੂੰ ਸਤਿਕਾਰ ਕਰਨ ਦੀ ਲੋੜ ਨਹੀਂ ਕਿ ਉਹ ਕੀ ਬੋਲਦਾ ਹੈ। ਉਹਨੇ ਹਿੰਦੂ ਬੋਲਿਆ, ਮੁਸਲਮਾਨ ਬੋਲਿਆ, ਜਿਹੜਾ ਹੈ ਹੀ ਸ਼ੈਤਾਨ ਆ, ਉਹ ਤੋਂ ਕਿੱਦਾਂ ਉਮੀਦ ਕੀਤੀ ਜਾ ਸਕਦੀ ਕਿ ਉਹ ਚੰਗੀ ਗੱਲ ਕਰੇਗਾ? ਪਰ ਉਹਨਾਂ ਨੇ ਇਹ ਵੀ ਕੋਸ਼ਿਸ਼ ਕੀਤੀ ਹੈ ਕਿ ਕੋਈ ਕਸਰ ਨਾ ਰਹੇ, ਵੰਡੀਆਂ ਪਾਈਆਂ ਜਾਣ ਮੁਲਕ ਦੇ ਅੰਦਰ।
ਜੀ
ਜਿਹੜੇ ਸਿਆਣੇ, ਜਿਹੜੇ ਸਮਝਦਾਰ ਲੋਕ ਆ, ਉਹ ਇਸ ਗੱਲ ਦਾ ਵੀ ਸੁਨੇਹਾ ਦੇ ਰਹੇ ਆ ਕਿ ਇਸ ਮਾਮਲੇ ਸਾਨੂੰ ਸਾਰੇ ਇੰਡੀਆ ਨੂੰ, ਭਾਰਤ ਨੂੰ ਇਕੱਠੇ ਹੋ ਕੇ ਕਾਰਵਾਈ ਕਰਨ ਦੀ ਲੋੜ ਹੈ। ਸਾਰਾ ਭਾਰਤ ਇੱਕ ਹੈ, ਚਾਹੇ ਮੁਸਲਮ ਹੈ, ਚਾਹੇ ਹਿੰਦੂ ਹੈ, ਚਾਹੇ ਕ੍ਰਿਸਚੀਅਨ ਹੈ, ਚਾਹੇ ਸਿੱਖ ਹੈ, ਭਾਈਚਾਰੇ ਸਾਰੇ ਇਸ ਮਾਮਲੇ ਤੇ ਇੱਕ ਹੈ। ਔਰ ਵੱਡੀ ਗੱਲ ਇਹ ਵੀ ਹੈ ਕਿ ਕਸ਼ਮੀਰ ਜਿੱਥੇ ਸਾਰਾ ਕੁਝ ਵਾਪਰਿਆ, ਕਸ਼ਮੀਰੀਆਂ ਵੱਲੋਂ ਵੀ ਇਹ ਸੁਨੇਹਾ ਦੇਣ ਦਾ ਪੂਰਾ ਕੋਸ਼ਿਸ਼ ਕੀਤਾ ਗਿਆ ਕਿ ਜਿਹੜੇ ਅੱਤਵਾਦੀ ਜਿਨ੍ਹਾਂ ਨੇ ਕਾਰਾ ਕੀਤਾ, ਉਹਨਾਂ ਨਾਲ ਸਾਡਾ ਕੋਈ ਲੈਣਾ ਦੇਣਾ ਨਹੀਂ।
ਜੀ ਜੀ ਹੂੰ ਜੀ ਜੀ
ਇਹਦੇ ਬਾਵਜੂਦ ਇਹ ਗੱਲ ਮੈਂ ਜ਼ਰੂਰ ਸਾਂਝੀ ਕਰਨੀ ਚਾਹਾਂਗਾ ਦਰਸ਼ਕਾਂ ਨਾਲ, ਇਹ ਸਾਡੀਆਂ ਸਰਕਾਰਾਂ ਨਾਲ ਵੀ ਸੰਬੰਧ ਰੱਖਦੀ ਹੈ ਗੱਲ, ਚਾਹੇ ਸੂਬਿਆਂ ਦੀ ਸਰਕਾਰਾਂ ਜਾਂ ਕੇਂਦਰ ਦੀ ਸਰਕਾਰ ਹੈ।
ਹੂੰ ਜੀ।
ਇਹ ਵੀ ਕਿਤੇ ਟਾਵੇਂ ਟਾਵੇਂ ਰਿਪੋਰਟਾਂ ਹੈ ਕਿ ਯੂਨੀਵਰਸਿਟੀਆਂ 'ਚ, ਕਾਲਜਾਂ 'ਚ, ਕਈ ਥਾਵਾਂ ਦੇ ਉੱਤੇ, ਹਾਲਾਂਕਿ ਪੰਜਾਬ 'ਚ ਇਸ ਗੱਲ ਦੀ ਉਮੀਦ ਨਹੀਂ ਕੀਤੀ ਜਾ ਸਕਦੀ, ਪੰਜਾਬ 'ਚ ਵੀ ਇਹ ਜਿਹੀ ਇੱਕ ਦੋ ਥਾਵਾਂ ਤੇ ਰਿਪੋਰਟ ਆਈ ਹੈ ਕਿ ਜਿਹੜੇ ਕਸ਼ਮੀਰੀ ਵਿਦਿਆਰਥੀ ਹੈ ਉਹਨਾਂ ਤੇ ਹਮਲੇ ਹੋਏ ਹੈ, ਕੁੱਟਮਾਰ ਦੀਆਂ ਘਟਨਾਵਾਂ ਵਾਪਰੀਆਂ।
ਬਿਲਕੁਲ। ਹੂੰ ਜੀ।
ਉਹਨਾਂ ਵਿਦਿਆਰਥੀਆਂ ਦਾ ਕੋਈ ਕਸੂਰ ਨਹੀਂ, ਜਿਹੜੇ ਵਿਦਿਆਰਥੀ ਬੈਠੇ ਹੀ ਇੰਡੀਆ 'ਚ ਹੈ, ਪੜ੍ਹਾਈ ਕਰ ਰਹੇ ਹੈ, ਉਹਨਾਂ ਦਾ ਅੱਤਵਾਦੀਆਂ ਨਾਲ ਕੀ ਲੈਣਾ ਦੇਣਾ। ਸੋ ਇਸ ਤਰ੍ਹਾਂ ਦੀ ਜਿਹੜੀ ਨਫ਼ਰਤ ਫੈਲਾਉਣ ਵਾਲਾ ਕੋਈ ਅਨਸਰ ਹੈ, ਉਸ ਨੂੰ ਵੀ ਸਖਤੀ ਨਾਲ ਰੋਕਣ ਦੀ ਲੋੜ ਹੈ। ਜਿਹੜਾ ਜੰਮੂ ਕਸ਼ਮੀਰ ਦੇ ਮੁੱਖ ਮੰਤਰੀ ਅਬਦੁੱਲਾ, ਉਹਨਾਂ ਨੇ ਵੀ ਸੁਨੇਹਾ ਦਿੱਤਾ, ਬਾਕੀ ਸੂਬਿਆਂ ਨੂੰ ਗੱਲ ਕੀਤੀ ਹੈ ਕਿ ਵੀ ਇਸ ਮਾਮਲੇ ਸਾਡੇ ਵਿਦਿਆਰਥੀਆਂ ਦੀਆਂ ਜਿਹੜੀਆਂ ਸ਼ਿਕਾਇਤਾਂ ਆ ਰਹੀਆਂ, ਅਸੁਰੱਖਿਅਤ ਮਹਿਸੂਸ ਕਰ ਰਹੇ ਆ, ਉਹਨਾਂ ਦੀ ਸੁਰੱਖਿਆ ਦੀ ਭਾਵਨਾ ਹੋਣੀ ਚਾਹੀਦੀ ਹੈ, ਕਿਉਂਕਿ ਪੂਰਾ ਹਿੰਦੁਸਤਾਨ, ਪੂਰਾ ਕਸ਼ਮੀਰ ਇਸ ਮਾਮਲੇ 'ਚ ਇੱਕ ਹੈ।
ਜੀ
ਤੇ ਇਸ ਮਾਮਲੇ 'ਚ ਕਿਸੇ ਵੀ ਕਸ਼ਮੀਰੀ ਦੇ ਉੱਤੇ, ਚਾਹੇ ਵਿਦਿਆਰਥੀ ਹੈ ਚਾਹੇ ਕਾਰੋਬਾਰੀ ਹੈ, ਇਸ ਤਰ੍ਹਾਂ ਦਾ ਕਸ਼ਮੀਰੀ ਸਮਝ ਕੇ ਉਹਦੇ ਤੇ ਹਮਲਾ ਕਰਨਾ ਜਾਂ ਉਹਦੇ ਤੇ ਕੁੱਟਮਾਰ ਕਰਨੀ ਕਿਸੇ ਤਰੀਕੇ ਨਾਲ ਵਾਜਬ ਨਹੀਂ।
ਹੂੰ ਜੀ ਜੀ
ਇਹ ਬਲਕਿ ਦੁਸ਼ਮਣ ਦੀਆਂ ਚਾਲਾਂ ਨੂੰ ਹੋਰ ਮਜ਼ਬੂਤ ਕਰਨ ਵਾਲਾ ਇੱਕ ਸੁਨੇਹਾ ਹੋਏਗਾ। ਜੀ
ਜੀ ਸਿੱਧੂ ਸਾਹਿਬ, ਇਸੇ ਮਸਲੇ ਦੇ ਉੱਪਰ ਗੱਲ ਕਰੀਏ ਤਾਂ rahulgandhi ਜੋ ਕਿ ਵਿਰੋਧੀ ਧਿਰ ਦੇ ਲੀਡਰ ਨੇ, ਉਹ ਵੀ ਅੱਜ ਕਸ਼ਮੀਰ ਪਹੁੰਚੇ, ਜਿੱਥੇ ਉਹਨਾਂ ਨੇ ਜ਼ਖਮੀਆਂ ਦੇ ਨਾਲ ਮੁਲਾਕਾਤ ਕੀਤੀ ਹੈ ਤੇ ਉਹ ਵੀ ਹਾਲਾਤਾਂ ਹਾਲਾਤਾਂ ਨੂੰ ਉੱਥੇ ਸਮਝਣ ਦੀ ਕੋਸ਼ਿਸ਼ ਕਰ ਰਹੇ ਨੇ। ਜਿਸ ਤੋਂ ਬਾਅਦ ਦੂਜੇ ਪਾਸੇ ਜੋ ਗ੍ਰਹਿ ਮੰਤਰੀ ਨੇ, ਉਹਨਾਂ ਨੇ ਸਾਰੇ ਸੂਬਿਆਂ ਦੇ ਸਾਰੇ ਮੁੱਖ ਮੰਤਰੀਆਂ ਦੇ ਨਾਲ ਫੋਨ ਤੇ ਗੱਲਬਾਤ ਕੀਤੀ ਹੈ ਤੇ ਸਖਤ ਸੁਨੇਹੇ ਦੇ ਦਿੱਤੇ ਨੇ ਕਿ ਤੁਹਾਡੇ ਰਾਜ ਦੇ ਵਿੱਚ ਜੇ ਕੋਈ ਵੀ ਪਾਕਿਸਤਾਨ ਨਾਗਰਿਕ ਆਇਆ ਤਾਂ ਤੁਸੀਂ ਉਹਨੂੰ ਕਹਿ ਦਿਓ ਕਿ ਵਾਪਸ ਜਲਦ ਤੋਂ ਜਲਦ ਚਲੇ ਜਾਣ। ਜਿਸ ਤੋਂ ਬਾਅਦ ਬਾਰਡਰ ਤੇ ਹਫੜਾ ਤਫੜੀ ਜਿਹੜੀ ਮੱਚੀ ਹੈ, ਉਸ ਦੀਆਂ ਤਸਵੀਰਾਂ ਸਾਫ਼ ਨੇ। ਜੀ
ਜੀ ਜੀ ਬਿਲਕੁਲ, ਜਿਹੜਾ ਜਿੱਦਾਂ ਤੁਸੀਂ rahulgandhi ਦਾ ਜ਼ਿਕਰ ਕੀਤਾ, ਦੇਖੋ ਵਿਰੋਧੀ ਧਿਰ ਦੇ ਨੇਤਾ ਹੈਗੇ, ਆਗੂ ਹੈ, ਉਹ ਗਏ ਹੈ ਕਸ਼ਮੀਰ ਦੇ ਅੰਦਰ, ਜਾ ਕੇ ਉੱਥੇ ਪੀੜਤਾਂ ਨਾਲ, ਜਿਹੜੇ ਪੀੜਤ ਪਰਿਵਾਰ ਹੈ, ਸੰਬੰਧਿਤ ਧਿਰਾਂ ਹੈਗੀਆਂ, ਉਹਨਾਂ ਨਾਲ ਗੱਲਬਾਤ ਕਰ ਰਿਹਾ।
ਹੂੰ
ਚੰਗੀ ਗੱਲ ਹੈ, ਵਿਰੋਧੀ ਧਿਰ ਦੇ ਆਗੂ ਦੀ ਭੂਮਿਕਾ ਉਸਾਰੂ ਹੋਣੀ ਚਾਹੀਦੀ ਜਿਹੜੀ ਹੈ ਸੰਕਟ ਦੀ ਘੜੀ ਚੋਂ ਨਿਭਾ ਰਿਹਾ। ਇਸ ਤਰ੍ਹਾਂ ਦੀ ਤਵੱਕੋ ਹੀ ਕੀਤੀ ਜਾਂਦੀ ਹੈ। ਗ੍ਰਹਿ ਮੰਤਰੀ ਦੇ ਸੁਨੇਹੇ ਦੀ ਆਪਾਂ ਗੱਲ ਕਰ ਰਹੇ ਹਾਂ, ਬਿਲਕੁਲ ਉਹ ਸਾਰੇ ਮੁਲਕ ਦੇ ਜਿਹੜੇ ਮੁੱਖ ਮੰਤਰੀ ਹੈ, ਆਗੂ ਹੈ, ਉਹਨਾਂ ਨਾਲ ਸੰਪਰਕ ਰੱਖ ਰਹੇ ਹੈ ਔਰ ਕਿਸੇ ਤਰੀਕੇ ਨਾਲ ਵੀ ਪਾਕਿਸਤਾਨ ਦੀ ਕੋਈ ਵੀ ਉਹ ਕਹਿੰਦੇ ਚਾਲ ਜਿਹੜੀ ਹੈਗੀ ਹੈ, ਉਹਨੂੰ ਕਾਮਯਾਬ ਨਹੀਂ ਹੋਣ ਦਿੱਤਾ ਜਾਏਗਾ।
ਬਿਲਕੁਲ
ਇੰਨਾ ਜ਼ਰੂਰ ਹੈ ਕਿ ਹੁਣ ਜਦੋਂ ਵਾਹਗਾ ਬਾਰਡਰ ਤੋਂ, ਅਟਾਰੀ ਤੋਂ ਜਿੱਥੋਂ ਜਿਹੜਾ ਹੈਗਾ ਵਾਪਸ ਜਾ ਰਹੇ ਆ ਪਾਕਿਸਤਾਨੀ, ਉਹਨਾਂ 'ਚ ਮਹਿਲਾਵਾਂ ਵੀ ਹੈ, ਮਰਦ ਵੀ ਹੈ, ਬੱਚੇ ਵੀ ਹੈ। ਉਹਨਾਂ 'ਚ ਕੋਈ ਵੱਡੀਆਂ ਸ਼ਿਕਾਇਤਾਂ ਇਹੋ ਜਿਹੀਆਂ ਵੀ ਆਈਆਂ ਕਿ ਔਰਤਾਂ ਜਿਨ੍ਹਾਂ ਕੋਲ ਇੰਡੀਅਨ ਪਾਸਪੋਰਟ ਸੀ, ਉਹਨਾਂ ਨੂੰ ਪਾਕਿਸਤਾਨ ਜਾਣ ਦੀ ਦਿੱਕਤ ਆ। ਹੁਣ ਕਿਸੇ ਨੇ ਵਿਆਹ ਪਾਕਿਸਤਾਨ 'ਚ ਕਰਵਾਇਆ ਵਾ, ਪਰ ਨਾਗਰਿਕਤਾ ਉਹਨਾਂ ਦੀ ਅਜੇ ਇੰਡੀਆ ਹੀ ਹੈ, ਪਾਸਪੋਰਟ ਵੀ ਇੰਡੀਅਨ ਹੈ, ਤੇ ਉਹਨਾਂ ਨੂੰ ਜਿਹੜੇ ਹੁਣ ਸ਼ਰਤਾਂ ਜਾਰੀ ਹੋਈਆਂ ਉਹਦੇ ਮੁਤਾਬਕ ਪਾਕਿਸਤਾਨੀ ਪਾਕਿਸਤਾਨ 'ਚ ਜਾ ਸਕਦਾ, ਇੰਡੀਆ ਦਾ ਨਹੀਂ ਜਾ ਸਕਦਾ। ਜਿਹੜੀਆਂ ਟਰਮਸ ਕੰਡੀਸ਼ਨ ਜਿਹੜੀਆਂ ਜਿਹੜੀਆਂ ਆਈਆਂ ਆਈਆਂ, ਜਿਸ ਤਰੀਕੇ ਨਾਲ ਲਾਈਨ ਤੈਅ ਕੀਤੀ ਗਈ ਹੈ ਕਿ ਕੌਣ ਪਾਕਿਸਤਾਨ 'ਚ ਰਹਿ ਸਕਦਾ ਤੇ ਕੌਣ ਇੰਡੀਆ 'ਚ ਰਹਿ ਸਕਦਾ, ਔਰ ਪਾਕਿਸਤਾਨ ਦੇ ਵੀਜ਼ੇ ਰੱਦ ਕਰਨ ਦੀ ਗੱਲ ਹੋਈ ਹੈ, ਅੜਤਾਲੀ ਘੰਟੇ 'ਚ ਭਾਰਤ ਛੱਡਣ ਦੀ ਗੱਲ ਹੋਈ ਹੈ, ਉਹਦੇ ਮੁਤਾਬਕ ਕਈ ਪਰਿਵਾਰਾਂ ਨੂੰ ਮੁਸ਼ਕਲਾਂ ਦਾ ਵੀ ਸਾਹਮਣਾ ਕਰਨਾ ਪੈ ਰਿਹਾ। ਉਮੀਦ ਕੀਤੀ ਜਾਂਦੀ ਹੈ ਕਿ ਦੇਖੋ ਇਨਸਾਨੀਅਤ ਦੇ ਨਾਤੇ ਜਿਹੜੀਆਂ ਕੋਈ ਇੱਦਾਂ ਦੀਆਂ ਮੁਸ਼ਕਲਾਂ, ਉਹਨਾਂ ਦਾ ਹੱਲ ਲੱਭਿਆ ਜਾਣਾ ਚਾਹੀਦਾ, ਲੱਭਿਆ ਜਾਏਗਾ ਵੀ।
ਕਿਉਂਕਿ ਜਿਹੜੇ ਅੱਤਵਾਦੀ ਹੈ, ਜੇ ਸਰਕਾਰਾਂ ਨੇ ਸਾਜ਼ਿਸ਼ਾਂ ਘੜੀਆਂ, ਉਹਨਾਂ ਤੋਂ ਸਖਤੀ ਨਾਲ ਹੀ ਪੇਸ਼ ਹੋਣਾ ਚਾਹੀਦਾ ਹੈ। ਪਰ ਸਧਾਰਨ ਨਾਗਰਿਕ ਜੇ ਕੋਈ ਮਹੀਨਾ ਜਾਂ ਵੀਹ ਦਿਨ ਪਹਿਲਾਂ ਕੋਈ ਇੰਡੀਆ 'ਚ ਆਪਣੇ ਰਿਸ਼ਤੇਦਾਰ ਨੂੰ, ਕਈ ਕੁੜੀਆਂ ਨੂੰ ਮੈਂ ਬੋਲਦਿਆਂ ਸੁਣਿਆ, ਉਹ ਕਹਿੰਦੀਆਂ ਅਸੀਂ ਆਪਣੇ ਵਿਆਹ ਉਹਨਾਂ ਨੇ ਉੱਧਰ ਕਰਵਾਏ, ਆਪਣੇ ਮਾਂ ਪਿਓ ਨੂੰ ਮਿਲਣ ਆਏ ਹੈ, ਕੋਈ ਲੁਧਿਆਣੇ ਤੋਂ, ਕੋਈ ਹੋਰ ਕਿਤੇ ਵਾਪਸ ਜਾਣਾ, ਪਾਸਪੋਰਟ ਇੰਡੀਅਨ ਹੈਗੇ ਆ ਤੇ ਉਹਨਾਂ ਨੂੰ ਬਾਰਡਰ ਨਹੀਂ ਕ੍ਰਾਸ ਹੋਣ ਦਿੱਤਾ ਜਾ ਰਿਹਾ। ਛੋਟੇ ਛੋਟੇ ਬੱਚੇ ਆ, ਉਹਨਾਂ ਦੇ ਪਰਿਵਾਰ ਉੱਧਰ ਹੈ। ਇਹੋ ਜਿਹੀਆਂ ਦਿੱਕਤਾਂ ਦਾ ਵੀ ਸਾਹਮਣਾ ਕਰਨਾ ਪੈ ਰਿਹਾ। ਜਦੋਂ ਇੱਦਾਂ ਦੇ ਵਰਤਾਰੇ ਵਾਪਰਦੇ ਆ, ਦੋਹਾਂ ਮੁਲਕਾਂ ਟਕਰਾਅ ਦੀ ਸਥਿਤੀ ਹੁੰਦੀ ਹੈ, ਤੇ ਇਸ ਸਵਾਲ ਤੋਂ ਵੀ ਇਨਕਾਰ ਨਹੀਂ ਕੀਤਾ ਜਾਂਦਾ ਕਿ ਆਮ ਨਾਗਰਿਕਾਂ ਨੂੰ, ਚਾਹੇ ਪਾਕਿਸਤਾਨ 'ਚ ਰਹਿੰਦੇ ਹੋਣ ਚਾਹੇ ਇੰਡੀਆ 'ਚ ਰਹਿੰਦੇ ਹੋਣ, ਇੱਦਾਂ ਦੀਆਂ ਦਿੱਕਤਾਂ ਦਾ ਸਾਹਮਣਾ ਕਰਨਾ ਹੀ ਪੈਂਦਾ ਹੈ, ਕਿਉਂਕਿ ਇਸੇ ਕਰਕੇ ਕਿਹਾ ਜਾਂਦਾ ਹੈ ਕਿ ਜਿਹੜੀ ਸ਼ਾਂਤੀ ਹੈ ਉਹੀ ਸਭ ਤੋਂ ਵੱਡਾ ਮਸਲੇ ਦਾ ਹੱਲ ਹੈ।
ਜੀ।
ਟਕਰਾਅ ਕਿਸੇ ਮਸਲੇ ਦਾ ਹੱਲ ਨਹੀਂ ਹੈ। ਭਾਰਤ ਨਹੀਂ ਚਾਹੁੰਦਾ ਟਕਰਾਅ, ਪਰ ਜੋ ਕੁਝ ਵਾਪਰਿਆ, ਜਿਸ ਤਰੀਕੇ ਨਾਲ ਨਿਰਦੋਸ਼ਾਂ ਦੀ ਹੱਤਿਆ ਹੋਈ ਹੈ, ਤਾਂ ਉਹਦੇ ਤੋਂ ਇਹੋ ਜਿਹੀ ਸਥਿਤੀ ਪੈਦਾ ਹੋਈ ਹੈ ਜਿਹਦੇ ਲਈ ਸਿੱਧੇ ਤੌਰ ਤੇ ਜਿਹੜਾ ਸਾਡਾ ਗੁਆਂਢੀ ਮੁਲਕ ਹੈ ਉਹ ਜ਼ਿੰਮੇਵਾਰ।
ਜੀ। ਹੂੰ
ਜੀ।
ਜੀ ਸਿੱਧੂ ਸਾਹਿਬ, ਇਹ ਗੱਲ ਹੈ ਨਾ ਜਿਹੜੀ ਹੁਣ ਇਹ ਪਾਕਿਸਤਾਨ ਤੇ ਸਿਰਫ ਭਾਰਤ ਤੇ ਨਹੀਂ ਮੁੱਕ ਰਹੀਗੀ, ਇਹ ਇੰਟਰਨੈਸ਼ਨਲੀ ਹੋ ਗਈ ਹੈ। ਜਿਸ ਤਰ੍ਹਾਂ ਆਪਾਂ ਪਿਛਲੇ ਦਿਨਾਂ ਦੇਖਿਆ ਕਿ ਹਰ ਇੱਕ ਦੇਸ਼ ਦੇ ਰਾਸ਼ਟਰਪਤੀ, ਕਿਸੇ ਦੇ ਪ੍ਰਧਾਨ ਮੰਤਰੀ, ਗਵਰਨਰ, ਮੁੱਖ ਮੰਤਰੀ ਆਪਣੇ ਜਿਹੜੇ ਫੋਨ ਕਰ ਰਹੇ ਨੇ ਸਾਡੇ ਪ੍ਰਧਾਨ ਮੰਤਰੀ ਉਹਨਾਂ ਨੂੰ, ਜਿੱਥੇ ਉਹ ਦੁੱਖ ਪ੍ਰਗਟ ਕਰ ਰਹੇ ਨੇ। ਪਰ ਜੋ ਅੱਜ ਗੱਲ ਸਾਹਮਣੇ ਆਈ ਹੈ ਕਿ ਜਿਹੜੀ ਬ੍ਰਿਟਿਸ਼ ਸੰਸਦ ਮੈਂਬਰ ਨੇ, ਉਹਨਾਂ ਨੇ ਵੀ ਆਪਣੀ ਬ੍ਰਿਟਿਸ਼ ਕੌਂਸਲ ਨੇ ਆਵਾਜ਼ ਚੁੱਕੀ ਹੈ। ਉਹ ਕਹਿੰਦੇ ਕਿ ਜਿਸ ਤਰ੍ਹਾਂ ਇਹ ਸਾਰਾ ਕੁਝ ਹੋਇਆ, ਇਹ ਲਸ਼ਕਰ ਤੋਇਬਾ ਨੂੰ ਜ਼ਿੰਮੇਵਾਰ ਠਹਿਰਾਇਆ ਤੇ ਨਾਲ ਨਾਲ ਉਹਨਾਂ ਪਾਕਿਸਤਾਨ ਨੂੰ ਇਹ ਕਿਹਾ ਕਿ ਪਾਕਿਸਤਾਨ ਦੀ ਸਰਕਾਰ ਇਸ ਦੇ ਲਈ ਕੰਮ ਕਰੇ ਤੇ ਅੱਤਵਾਦ ਨੂੰ ਖਤਮ ਕਰੇ। ਕਿਵੇਂ ਦੇਖਦੇ ਹੋ, ਕਿਉਂਕਿ ਬ੍ਰਿਟਿਸ਼ ਪੱਧਰ ਤੇ ਗੱਲ ਜਿਹੜੀ ਉੱਠੀ ਹੈ ਛੋਟੀ ਨਹੀਂ ਹੈ?
ਬਿਲਕੁਲ, ਤੇ ਪਾਰਲੀਮੈਂਟ ਦੇ ਅੰਦਰ ਜਿਹੜੇ ਪਾਰਲੀਮੈਂਟ ਮੈਂਬਰ ਹੈ ਟੇਸੀ, ਉਹਨਾਂ ਵੱਲੋਂ ਮਤਾ ਲਿਆਂਦਾ ਗਿਆ ਔਰ ਪੂਰੀ ਜਿਹੜੀ ਉਹਨਾਂ ਦੀ ਪਾਰਲੀਮੈਂਟ ਹੈ ਉਹਨਾਂ ਵੱਲੋਂ ਕੰਡੈਮ ਕੀਤਾ ਗਿਆ।
ਜੀ।
ਉਹ ਕੰਡੈਮ ਕੀਤੇ ਜਾਣਾ ਸੁਭਾਵਿਕ ਵੀ ਹੈ, ਕਿਉਂਕਿ ਕਦੇ ਵੀ ਕੋਈ ਵੀ ਮੁਲਕ ਜਿਹੜਾ ਹੈਗਾ ਕਿਸੇ ਵੀ ਅੱਤਵਾਦੀ ਸਰਗਰਮੀ ਨੂੰ ਹਮਾਇਤ ਨਹੀਂ ਕਰ ਸਕਦਾ, ਉਹਦੀ ਨਿਖੇਧੀ ਕਰੇਗਾ ਕਰੇਗਾ।
ਹੂੰ
ਬ੍ਰਿਟਿਸ਼ ਤੇ ਇੰਡੀਆ ਦੇ ਤਾਂ ਬਹੁਤ ਨੇੜਲੇ ਸੰਬੰਧ ਹੈ, ਇਸ ਕਰਕੇ ਉਹਨਾਂ ਵੱਲੋਂ ਕੰਡੈਮ ਕੀਤਾ ਜਾਣਾ ਚੰਗੀ ਗੱਲ ਆ। ਪਰ ਮੈਂ ਕਹਾਂਗਾ ਕਿ ਮੁਲਕ ਦੇ ਜਿਹੜੇ ਹੋਰ ਵੀ ਦੋਸਤ ਮਿੱਤਰ ਮੁਲਕ ਹੈਗੇ ਆ, ਵੱਖ-ਵੱਖ ਵੱਡੇ ਮੁਲਕ ਹੈ, ਛੋਟੇ ਮੁਲਕ ਹੈ, ਵੱਡੀ ਗਿਣਤੀ ਸਾਰੇ ਮੁਲਕਾਂ ਵੱਲੋਂ ਜੋ ਅੱਤਵਾਦੀਆਂ ਵੱਲੋਂ ਇਹ ਕਾਰਾ ਘਿਨਾਉਣਾ ਕਾਰਾ ਕੀਤਾ ਗਿਆ ਉਹਦੀ ਨਿਖੇਧੀ ਕੀਤੀ ਗਈ ਹੈ। ਔਰ ਬ੍ਰਿਟਿਸ਼ ਵੱਲੋਂ ਜਿਹੜਾ ਮਤਾ ਲਿਆਂਦਾ ਗਿਆ ਨਿਖੇਧੀ ਕਰਨ ਦਾ, ਇਹਦੇ ਨਾਲ ਪਾਕਿਸਤਾਨ ਲਈ ਵੀ ਇੱਕ ਸਬਕ ਵਾਲੀ ਗੱਲ ਹੈ। ਦੁਨੀਆ 'ਚ ਵੀ ਜਿੱਦਾਂ ਸਾਡਾ ਪ੍ਰਧਾਨ ਮੰਤਰੀ ਵੱਲੋਂ ਇਹ ਸੁਨੇਹਾ ਜਾ ਰਿਹਾ ਕਿ ਅਸੀਂ ਅੱਤਵਾਦ ਨਾਲ ਜਿਹੜਾ ਹੈਗਾ ਲੜਾਂਗੇ, ਉਹਨਾਂ ਦੇ ਘਰ ਤੱਕ ਜਾ ਕੇ ਲੜਾਈ ਲੜਾਂਗੇ, ਛੱਡਾਂਗੇ ਨਹੀਂ ਅੱਤਵਾਦੀਆਂ ਨੂੰ। ਸੋ ਇਸ ਸੁਨੇਹੇ ਨੂੰ ਵੀ ਬਲ ਮਿਲੇਗਾ ਕਿ ਪੂਰੀ ਦੁਨੀਆ, ਪੂਰੇ ਮੁਲਕ ਜਿਹੜਾ ਇਸ ਲੜਾਈ 'ਚ ਭਾਰਤ ਦੇ ਨਾਲ ਖੜੇ ਹੈ। ਜੀ।
ਜੀ, ਅੱਗੇ ਵਧਦੇ ਹਾਂ ਤੇ ਗੱਲ ਸਿੱਧੂ ਸਾਹਿਬ ਪੰਜਾਬ ਦੇ ਬਾਰੇ ਵੀ ਕੁਝ ਕਰਾਂਗੇ। ਬਿਕਰਮਜੀਤ ਸਿੰਘ ਮਜੀਠੀਆ ਦੀ ਅੱਜ ਸੁਣਵਾਈ ਹੈ ਜਿਹੜੀ ਉਹ ਸੁਪਰੀਮ ਕੋਰਟ ਦੇ ਵਿੱਚ ਹੋਈ, ਜੋ ਕਿ ਡਰੱਗ ਤਸਕਰੀ ਦੇ ਮਾਮਲੇ ਦੇ ਵਿੱਚ ਸੀ, ਜਿਸ ਦੇ ਵਿੱਚ ਪੰਜਾਬ ਸਰਕਾਰ ਨੇ ਉਹਨਾਂ ਦੀ ਜ਼ਮਾਨਤ ਰੱਦ ਕਰਨ ਦੀ ਮੰਗ ਕੀਤੀ ਸੀ, ਪਰ ਉਹ ਨਹੀਂ ਹੋ ਸਕਿਆ ਤੇ ਨਾਲ ਨਾਲ ਕੁਝ ਜਿਹੜੀ ਝਿੜਕ ਹੈ ਉਹ ਮਜੀਠੀਆ ਹੁਣਾਂ ਨੂੰ ਵੀ ਪਈ ਹੈ ਸੁਪਰੀਮ ਕੋਰਟ ਦੇ ਵੱਲੋਂ। ਜੀ।
ਦੇਖੋ, ਜਿੱਦਾਂ ਆਪਾਂ ਮੁਲਕਾਂ ਦੀ ਗੱਲ ਕੀਤੀ ਹੈ, ਇਦਾਂ ਹੀ ਸੂਬਿਆਂ ਦੇ ਅੰਦਰ ਪੋਲੀਟੀਕਲ ਜਿਹੜੀਆਂ ਲੜਾਈਆਂ ਉਹ ਵੀ ਚੱਲਦੀਆਂ ਰਹਿੰਦੀਆਂ। ਬਿਕਰਮ ਮਜੀਠੀਆ akalidal ਦੇ ਕੱਦਾਵਰ ਆਗੂ ਹੈ। ਆਪ ਨਾਲ ਇਸ ਮਾਮਲੇ 'ਚ ਕੇਸਾਂ ਨੂੰ ਲੈ ਕੇ ਡਰੱਗ ਦਾ ਇਸ਼ੂ ਹੈ, ਜਿਸ ਤਰੀਕੇ ਨਾਲ ਆਪ ਵੱਲੋਂ ਕੇਸ ਦੀ ਪੈਰਵਾਈ ਕੀਤੀ ਜਾ ਰਹੀ ਹੈ। ਬਿਕਰਮ ਮਜੀਠੀਆ ਦਾ ਕਹਿਣਾ ਕਿ ਮੈਂ ਬੇਗੁਨਾਹ ਹਾਂ। ਉਸ ਮਾਮਲੇ ਨੂੰ ਲੈ ਕੇ ਉਹਨਾਂ ਨੇ ਸੁਪਰੀਮ ਕੋਰਟ ਦਾ ਆਪ ਵਾਲਿਆਂ ਨੇ, ਸਰਕਾਰ ਨੇ ਦਰਵਾਜ਼ਾ ਖੜਕਾਇਆ ਸੀ ਕਿ ਇਸ ਨੂੰ ਕੋਈ ਰਾਹਤ ਨਾ ਦਿੱਤੀ ਜਾਵੇ। ਸੁਪਰੀਮ ਕੋਰਟ ਨੇ ਉਹ ਗੱਲ ਤਾਂ ਮੰਨੀ ਨਹੀਂ, ਪਰ ਨਾਲ ਹੀ ਬਿਕਰਮ ਮਜੀਠੀਆ ਨੂੰ ਵੀ ਇਹ ਗੱਲ ਕਹੀ ਹੈ ਕਿ ਜਿਹੜੀ ਸਿੱਟ ਕਾਇਮ ਕੀਤੀ ਗਈ ਹੈ ਜਾਂ ਪੁੱਛਗਿੱਛ ਕੀਤੀ ਜਾ ਰਹੀ ਹੈ, ਕੋਈ ਟੀਮ ਹੈ, ਏਜੰਸੀ ਹੈ, ਉਹਦੇ ਮਾਮਲੇ 'ਚ ਕੋਈ ਤੁਹਾਡੇ ਵੱਲੋਂ ਬਿਆਨਬਾਜ਼ੀ ਨਹੀਂ ਹੋਣੀ ਚਾਹੀਦੀ, ਕਿਉਂਕਿ ਜਦੋਂ ਬਿਆਨਬਾਜ਼ੀ ਹੁੰਦੀ ਹੈ ਤਾਂ ਉਹ ਜਿਹੜਾ ਸਪਸ਼ਟ ਹੈ ਕਿ ਜਿਹੜਾ ਜਾਂਚ ਹੈਗੀ ਉਹਨੂੰ ਸਿੱਧੇ ਤੌਰ ਤੇ ਪ੍ਰਭਾਵਿਤ ਕਰਨ ਦੀ ਗੱਲ ਹੁੰਦੀ ਹੈ।
ਜੀ
ਸੋ ਸੁਪਰੀਮ ਕੋਰਟ ਨੇ ਦੋਨੇ ਤਰ੍ਹਾਂ ਦੀ ਗੱਲ ਜਿਹੜੀ ਹੈਗੀ ਰੱਖੀ ਹੈ। ਇੱਕ ਪਾਸੇ ਬਿਕਰਮ ਮਜੀਠੀਆ ਲਈ ਰਾਹਤ ਇਹ ਹੈ, ਕੋਈ ਕਿਸੇ ਤਰੀਕੇ ਨਾਲ ਉਹਨਾਂ ਨੂੰ ਗ੍ਰਿਫਤਾਰ ਕਰਨ ਦੀ ਗੱਲ, ਹਿਰਾਸਤ 'ਚ ਲੈਣ ਦੀ ਗੱਲ ਪੋਸੀਬਲ ਨਹੀਂ ਲੱਗਦੀ। ਦੂਜੇ ਪਾਸੇ ਨਾਲ ਇਹ ਵੀ ਉਹਨਾਂ ਨੂੰ ਇਸ ਗੱਲ ਦਾ ਸੁਨੇਹਾ ਦਿੱਤਾ ਗਿਆ ਕਿ ਤੁਸੀਂ ਵੀ ਜਿਹੜੀ ਜਾਂਚ ਹੋ ਰਹੀ ਹੈ, ਇਹ ਨਹੀਂ ਕਿ ਜਾਂਚ ਦੇ ਅੰਦਰ ਤਾਂ ਜਾ ਕੇ ਜੋ ਗੱਲ ਕਹਿਣੀ ਹੈ ਸੋ ਕਹਿਣੀ ਹੈ, ਉਹ ਤੋਂ ਪਹਿਲਾਂ ਬਾਹਰ ਵੀ ਸਾਰਾ ਕੁਝ ਕਹਿ ਕੇ ਜਾਓ। ਇਸ ਤਰ੍ਹਾਂ ਦੀਆਂ ਆਪਾਂ ਗੱਲਾਂ ਜਾਣਦੇ ਹਾਂ। ਪਹਿਲਾਂ ਵੀ partapbajwa ਦੇ ਮਾਮਲੇ 'ਚ ਵੀ ਇਹੋ ਜਿਹਾ ਅਦਾਲਤ ਵੱਲੋਂ ਫੈਸਲਾ ਸੁਣਾਇਆ ਗਿਆ ਸੀ। ਸੋ ਬਿਕਰਮ ਮਜੀਠੀਆ ਨੂੰ ਵੀ ਸੰਜਮ 'ਚ ਰਹਿ ਕੇ ਗੱਲ ਕਰਨ ਦੀ ਜਿਹੜਾ ਸੁਨੇਹਾ ਜਾਂ ਕਹਿ ਲਈਏ ਹਦਾਇਤ ਕੀਤੀ ਗਈ ਹੈ। ਜੀ
ਜੀ ਬਿਲਕੁਲ। ਨਾਲ ਹੀ partapbajwa ਦੀ ਤੁਸੀਂ ਗੱਲ ਕੀਤੀ ਹੈ, ਉਹ ਵੀ ਇੱਕ ਮਾਮਲੇ ਦੇ ਵਿੱਚ ਅੱਜ ਮੋਹਾਲੀ ਥਾਣੇ ਦੇ ਵਿੱਚ ਪੇਸ਼ ਹੋਏ ਨੇ, ਜੋ ਕਿ ਪਿਛਲੇ ਦਿਨਾਂ ਤੋਂ ਭੁਗਤ ਰਹੇ ਨੇ। ਸਿੱਧੂ ਸਾਹਿਬ।
partapbajwa ਦੇਖੋ, ਪਿਛਲੇ ਕਾਫੀ ਦਿਨਾਂ ਤੋਂ ਜਿਹੜਾ ਉਹਨਾਂ ਨੇ ਬਿਆਨ ਦਿੱਤਾ ਸੀਗਾ ਬੰਬਾਂ ਨੂੰ ਲੈ ਕੇ ਜੀ, ਅਠਾਰਾਂ ਬੰਬ ਚੱਲ ਗਏ ਆ ਜੀ, ਤੀਹ ਰਹਿੰਦੇ ਆ ਜੀ। ਉਹ ਬੰਬ ਤਾਂ ਪਤਾ ਨਹੀਂ ਹੈਗੇ ਕਿ ਨਹੀਂ ਹੈਗੇ, ਚੱਲੇ ਕਿ ਨਹੀਂ ਚੱਲੇ, ਪਰ partapbajwa ਜ਼ਰੂਰ ਜਿਹੜਾ ਹੈਗਾ ਉਦੋਂ ਦੇ ਕਸੂਤੇ ਫਸੇ ਹੋਏ ਹੈ।
ਜੀ
ਅਦਾਲਤ ਵੱਲੋਂ ਹਾਲਾਂਕਿ ਉਹਨਾਂ ਨੂੰ ਰਾਹਤ ਮਿਲੀ ਵੀ ਹੈ ਕਿ ਉਹਨਾਂ ਦੀ ਗ੍ਰਿਫਤਾਰੀ ਨਹੀਂ ਹੋ ਸਕਦੀ। ਜਿਹੜੀ ਲੇਟੈਸਟ ਰਾਹਤ ਹੈ ਉਹ ਸੱਤ ਮਈ ਤੱਕ ਹੈ ਕਿ ਸੱਤ ਮਈ ਤੱਕ ਜਿਹੜਾ ਵਿਰੋਧੀ ਧਿਰ ਦਾ ਆਗੂ ਹੈ ਵਿਧਾਨ ਸਭਾ 'ਚ ਪ੍ਰਤਾਪ ਸਿੰਘ ਬਾਜਵਾ, ਉਹਨੂੰ ਹਿਰਾਸਤ 'ਚ ਨਹੀਂ ਲਿਆ ਜਾ ਸਕਦਾ।
ਹੂੰ
ਹਾਂ, ਪੁੱਛਗਿੱਛ ਕੀਤੀ ਜਾ ਸਕਦੀ ਹੈ। ਉਸੇ ਪੁੱਛਗਿੱਛ ਦੇ ਸਿਲਸਿਲੇ 'ਚ ਉਸੇ ਮਾਮਲੇ 'ਚ ਅੱਜ ਫੇਰ ਜਿਹੜਾ ਹੈਗਾ ਮੋਹਾਲੀ ਦੇ ਥਾਣੇ 'ਚ partapbajwa ਨੂੰ ਬੁਲਾਇਆ ਗਿਆ। ਉੱਥੋਂ ਪੁੱਛਿਆ ਜਾਏਗਾ ਕਿ ਤੁਹਾਡੇ ਕੋਲੋਂ ਜਾਣਕਾਰੀ ਕਿਵੇਂ ਆ ਬੰਬਾਂ ਦੇ ਬਾਰੇ 'ਚ, ਕਿ ਕਿੱਦਾਂ ਬੰਬ ਤੁਸੀਂ ਕਹਿੰਦੇ ਕਿ ਪੰਜਾਹ ਬੰਬ ਆਏ, ਇੰਨੇ ਚੱਲੇ, ਇੰਨੇ ਨਹੀਂ ਚੱਲੇ, ਕੀ ਪੁਖਤਾ ਜਾਣਕਾਰੀ ਹੈ ਜਾਂ ਤੁਹਾਡਾ ਅੰਦਾਜ਼ਾ ਹੈ।
ਜੀ ਜੀ
ਸੋ ਇਸ ਮਾਮਲੇ 'ਚ ਜਿਹੜੀ ਮੁਸ਼ਕਲ ਹੈਗੀ ਹੈ, ਹਾਲਾਂਕਿ ਗ੍ਰਿਫਤਾਰੀ ਦਾ ਤਾਂ ਡਰ ਅਦਾਲਤ ਵੱਲੋਂ ਨਾ ਜਿੱਦਾਂ ਉਹਨੂੰ ਸੁਰੱਖਿਆ ਮਿਲੀ ਹੈ ਨਹੀਂ ਹੈ, ਪਰ ਇਸ ਮਾਮਲੇ 'ਚ ਉਲਝਣ ਜਿਹੜੀ ਹੈਗੀ ਆ ਉਹ ਖਤਮ ਹੋਣ ਦਾ, partapbajwa ਦੇ ਪੱਖ ਦੀ ਆਪਾਂ ਗੱਲ ਕਰੀਏ ਤਾਂ ਉਲਝਣ ਖਤਮ ਹੋਣ ਦਾ ਨਾਂ ਨਹੀਂ ਲੈ ਰਹੀ।
ਜੀ ਜੀ
ਜੀ
ਜੀ ਜੀ ਜੀ ਸਿੱਧੂ ਸਾਹਿਬ, ਸਮਾਂ ਥੋੜ੍ਹਾ ਹੈ ਪਰ ਦੋ ਅਹਿਮ ਵਿਸ਼ੇ ਨੇ। ਇੱਕ ਤਾਂ ਇਹ ਕਿ ਅੱਜ ਸਵਰਗਵਾਸੀ ਪ੍ਰਕਾਸ਼ ਸਿੰਘ ਬਾਦਲ ਹੁਣਾਂ ਦੀ ਦੂਸਰੀ ਬਰਸੀ ਉਹਨਾਂ ਦੇ ਪਿੰਡ ਮਨਾਈ ਗਈ, ਜਿੱਥੇ ਬਹੁਤ ਵੱਡੀਆਂ ਸ਼ਖਸੀਅਤਾਂ ਪਹੁੰਚੀਆਂ। ਕੀ ਕਹਿਣਾ ਚਾਹੋਗੇ ਇਸ ਮੌਕੇ ਤੇ?
ਦੇਖੋ, ਪ੍ਰਕਾਸ਼ ਸਿੰਘ ਬਾਦਲ ਦੀ ਇਹ ਦੂਜੀ ਬਰਸੀ ਸੀ, ਪੰਜ ਵਾਰ ਮੁੱਖ ਮੰਤਰੀ ਰਹੇ ਹੈ, ਪੰਜਾਬ 'ਚ ਬੜਾ ਵੱਡਾ ਨਾਂ ਹੈ ਪ੍ਰਕਾਸ਼ ਸਿੰਘ ਬਾਦਲ ਦਾ। ਪਰ ਇਹ ਮੈਂ ਕਹੂੰਗਾ ਕਿ ਅਨਫੋਰਚੂਨੇਟ ਹੈ ਕਿ ਪ੍ਰਕਾਸ਼ ਸਿੰਘ ਬਾਦਲ ਦੇ ਦੁਨੀਆ ਤੋਂ ਤੁਰ ਜਾਣ ਬਾਅਦ ਜਿਸ ਸ਼੍ਰੋਮਣੀ akalidal ਦਾ ਪੰਜ ਵਾਰ ਮੁੱਖ ਮੰਤਰੀ ਬਣਾਇਆ ਹੋਇਆ ਪੰਜਾਬੀਆਂ ਨੇ ਤੇ ਹਾਸ਼ੀਏ ਤੇ ਚਲਿਆ ਗਿਆ ਹੋਇਆ akalidal.
ਹੂੰ
ਜਦੋਂ ਅੱਜ ਆਪਾਂ ਬਰਸੀ ਦੀ ਗੱਲ ਕਰ ਰਹੇ ਹਾਂ ਤਾਂ ਪੰਜਾਬ ਵਿਧਾਨ ਸਭਾ 'ਚ ਗਿਣਤੀ ਦੇ ਦੋ ਜਾਂ ਤਿੰਨ ਵਿਧਾਇਕ ਜਿਹੜੇ ਹੈਗੇ ਆ akalidal ਦੇ ਬੈਠੇ ਆ।
ਬਿਲਕੁਲ
ਦੇਖਿਆ ਜਾਏਗਾ ਕਿ ਆਉਣ ਵਾਲੇ ਦਿਨਾਂ 'ਚ ਕੀ akalidal ਜਿਹੜਾ ਪ੍ਰਕਾਸ਼ ਸਿੰਘ ਬਾਦਲ ਦੀਆਂ ਲੀਹਾਂ ਤੇ ਚੱਲ ਕੇ ਮੁੜ ਕੇ ਉਭਾਰ ਲਿਆ ਸਕੇਗਾ ਜਾਂ ਨਹੀਂ ਲਿਆ ਸਕਦਾ। ਜੀ
ਜੀ ਸਿੱਧੂ ਸਾਹਿਬ, ਇੱਕ ਅਹਿਮ ਵਿਸ਼ਾ ਹੈ ਕਿ ਪੰਚਾਇਤਾਂ ਦਾ ਇੱਕ ਕੌਮੀ ਪੱਧਰ ਤੇ ਸਮਾਗਮ ਕਰਵਾਇਆ ਗਿਆ, ਜਿਸ ਦੇ ਵਿੱਚ ਸ਼ਾਬਾਸ਼ ਵੀ ਦਿੱਤੀ ਗਈ ਹੈ ਚੰਗਾ ਕੰਮ ਕਰਨ ਵਾਲੀਆਂ ਪੰਚਾਇਤਾਂ ਨੂੰ ਤੇ ਨਾਲ-ਨਾਲ ਉਹਨਾਂ ਨੂੰ ਇਨਾਮ ਯਾਨੀ ਕਿ ਗ੍ਰਾਂਟਾਂ ਵੀ ਦਿੱਤੀਆਂ ਗਈਆਂ ਨੇ। ਇਸ ਵਿਸ਼ੇ ਬਾਰੇ ਥੋੜੇ ਸ਼ਬਦਾਂ 'ਚ ਜ਼ਰੂਰ ਦੱਸੋ।
ਬਿਲਕੁਲ, ਇੱਕ ਦਿਨ ਪਹਿਲਾਂ ਜਿਹੜਾ ਹੈਗਾ ਕੌਮੀ ਪੱਧਰ ਦਾ ਪੰਚਾਇਤਾਂ ਦਾ ਸਨਮਾਨ ਦਿਵਸ ਸੀ ਤੇ ਪੰਜਾਬ 'ਚ ਚੰਡੀਗੜ੍ਹ ਟੈਗੋਰ ਥੀਏਟਰ 'ਚ ਸਮਾਗਮ ਕੀਤਾ ਗਿਆ। ਉੱਥੇ ਜਿਹੜੀਆਂ ਪੰਚਾਇਤਾਂ ਨੇ ਚੰਗੀ ਪਰਫਾਰਮੈਂਸ ਕੀਤੀ ਹੈ, ਮੁੱਖ ਮੰਤਰੀ ਭਗਵੰਤ ਮਾਨ ਨੇ ਉਹਨਾਂ ਨੂੰ ਅਵਾਰਡ ਦਿੱਤੇ ਹੈ, ਸਰਪੰਚਾਂ ਨੂੰ ਸ਼ਾਬਾਸ਼ ਦਿੱਤੀ ਹੈ। ਜੇ ਸਰਪੰਚਾਂ ਦੀ ਸ਼ਾਬਾਸ਼ ਦੀ ਗੱਲ ਕਰੀਏ ਤਾਂ ਦੋ ਹਜ਼ਾਰ ਰੁਪਇਆ ਪ੍ਰਤੀ ਸਰਪੰਚ ਉਹਨਾਂ ਨੇ ਉਹਨਾਂ ਦਾ ਵਿੱਤੀ ਭੱਤਾ ਲਗਾਇਆ। ਹਰ ਸਰਪੰਚ ਨੂੰ ਸ਼ੁਰੂ ਤੋਂ ਲੈ ਕੇ ਉਹਨਾਂ ਦੀ ਟਰਮ ਤੱਕ ਦੋ ਹਜ਼ਾਰ ਰੁਪਇਆ ਮਿਲੇਗਾ। ਨਾਲ ਹੀ ਜੇ ਆਪਾਂ ਪੰਚਾਇਤਾਂ ਦੀ ਗੱਲ ਕਰਦੇ ਹਾਂ ਤਾਂ ਬੱਲੋ ਦੀ, ਜ਼ਿਲ੍ਹਾ ਬਠਿੰਡਾ ਦੀ ਬੱਲੋ ਦੀ ਪੰਚਾਇਤ ਹੈ, ਉਸ ਪੰਚਾਇਤ ਨੇ, ਇੱਕੋ ਪੰਚਾਇਤ ਨੇ ਦੋ ਅਵਾਰਡ ਜਿੱਤੇ ਹੈ। ਇੱਕ ਤਾਂ ਇਹ ਕਿ ਕਿਸ ਕਦਰ ਜਿਹੜੀ ਹੈਗੀ ਹੈ ਉੱਥੋਂ ਦਾ ਉਹਨਾਂ ਨੇ ਢਾਂਚਾ ਖੜਾ ਕੀਤਾ, ਪੰਚਾਇਤ ਦੇ ਸਿਸਟਮ ਨੂੰ ਚਲਾਉਣ ਦੀ ਗੱਲ ਕੀਤੀ ਹੈ।
ਜੀ
ਦੂਜਾ ਜਿਹੜਾ ਪਿੰਡ ਦੇ ਵਿਕਾਸ ਦੀ ਗੱਲ ਕੀਤੀ ਹੈ। ਤੀਜਾ ਭਾਈਚਾਰਕ ਸਾਂਝ ਆ, ਉੱਥੇ ਜਿਹੜਾ ਵਿਆਹ ਸ਼ਾਦੀਆਂ ਕਿਸ ਤਰ੍ਹਾਂ ਸਾਦੇ ਢੰਗ ਨਾਲ ਕੀਤੇ ਜਾਣੇ ਆ, ਨਸ਼ਾ ਮੁਕਤ ਕਿੱਦਾਂ ਪਿੰਡ ਹੋਣੇ ਚਾਹੀਦੇ ਆ।
ਹੂੰ
ਇਹਨਾਂ ਸਾਰੇ ਮੁੱਦਿਆਂ ਤੇ ਹੋਰ ਕਈ ਪੰਚਾਇਤਾਂ ਉਹਨਾਂ ਨੂੰ ਵੀ ਅਵਾਰਡ ਮਿਲੇ ਆ, ਪਰ ਪਹਿਲੇ ਨੰਬਰ ਤੇ ਜਿਹੜਾ ਪ੍ਰਥਮ ਅਵਾਰਡ ਆ ਬੱਲੋ ਦੀ ਪੰਚਾਇਤ ਨੂੰ ਮਿਲਿਆ। ਨਾਲ ਹੀ ਮੁੱਖ ਮੰਤਰੀ ਨੇ ਬੜੀ ਤਵੱਕੋ ਕੀਤੀ ਇਸ ਗੱਲ ਦੀ ਕਿ ਜਿਹੜੀਆਂ ਪੰਚਾਇਤਾਂ ਆਉਣ ਵਾਲੇ ਸਮੇਂ 'ਚ ਚੰਗੇ ਕੰਮ ਕਰਨਗੀਆਂ, ਆਪਣੇ ਪਿੰਡਾਂ ਨੂੰ ਨਸ਼ਾ ਮੁਕਤ ਕਰਨਗੀਆਂ, ਉਹਨਾਂ ਪਿੰਡਾਂ ਨੂੰ ਜਿਹੜਾ ਹੈਗਾ ਖਾਸ ਤੌਰ ਤੇ ਘੱਟੋ ਘੱਟ ਹਰ ਬਲਾਕ 'ਚ ਇੱਕ ਪਿੰਡ ਹੋਏਗਾ ਜਿਹਨੂੰ ਇੱਕ ਲੱਖ ਰੁਪਇਆ ਇਸ ਲਈ ਅਵਾਰਡ ਮਿਲੇਗਾ ਕਿ ਉਹ ਪੂਰੇ ਦਾ ਪੂਰਾ ਪਿੰਡ ਜਿਹੜਾ ਬਾਹਰ ਬੋਰਡ ਲੱਗੇਗਾ ਕਿ ਉਹ ਨਸ਼ਾ ਮੁਕਤ ਹੋ ਗਿਆ।
ਜੀ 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 ਜੀ
ਇਸੇ ਤਰੀਕੇ ਨਾਲ ਪਿੰਡਾਂ ਦੇ ਛੱਪੜਾਂ ਦੀ ਗੱਲ, ਪਿੰਡਾਂ ਦੇ ਸਮੁੱਚੇ ਵਿਕਾਸ ਦੀ ਗੱਲ ਤੇ ਪੇਂਡੂ ਖੇਤਰ ਦੇ ਅੰਦਰ ਜਿਹੜਾ ਵੱਖ-ਵੱਖ ਖੇਤਰਾਂ ਨੂੰ ਲੈ ਕੇ ਹਰ ਪਿੰਡ ਦੇ ਲਈ, ਬਲਾਕ ਦੇ ਲਈ ਫੰਡਸ ਮੁਹੱਈਆ ਕੀਤੇ ਗਏ ਹੈ। ਸੋ ਉਮੀਦ ਕੀਤੀ ਜਾਂਦੀ ਹੈ, ਜੋ ਰੰਗਲੇ ਪੰਜਾਬ ਦੀ ਗੱਲ ਕਰਦੇ ਹਾਂ ਤਾਂ ਰੰਗਲਾ ਪੰਜਾਬ ਪਿੰਡਾਂ ਨਾਲ ਹੀ ਬਣੇਗਾ, ਤਾਂ ਉਮੀਦ ਕਰਦੇ ਹਾਂ ਕਿ ਜੋ ਤਵੱਕੋ ਕੀਤੀ ਗਈ ਆ ਆਉਣ ਵਾਲੇ ਦਿਨਾਂ 'ਚ ਜੇ ਪਿੰਡ ਰੰਗਲੇ ਬਣਨਗੇ ਤਾਂ ਪੰਜਾਬ ਵੀ ਰੰਗਲਾ ਬਣਦਾ ਨਜ਼ਰ ਆਏਗਾ।
ਜੀ ਜੀ
ਜੀ,
ਬਿਲਕੁਲ ਬਿਲਕੁਲ ਸਿੱਧੂ ਸਾਹਿਬ, ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਸੀਂ ਸਾਡੇ ਨਾਲ ਜੁੜੇ।
ਮਿਹਰਬਾਨੀ।
ਜੀ। ਸੋ ਕੁਝ ਅਹਿਮ ਵਿਸ਼ਿਆਂ ਦੇ ਉੱਪਰ ਗੱਲਬਾਤ ਕੀਤੀ ਹੈ। ਉਮੀਦ ਕਰਦੇ ਹਾਂ ਅੱਜ ਦਾ ਇਹ ਪ੍ਰੋਗਰਾਮ ਤੁਹਾਨੂੰ ਪਸੰਦ ਆਇਆ ਹੋਵੇਗਾ। ਕੱਲ ਮੁੜ ਹਾਜ਼ਰ ਹੋਵਾਂਗੇ, ਮੈਨੂੰ ਦਿਓ ਇਜਾਜ਼ਤ, ਧੰਨਵਾਦ।